ਗੈਰ ਕਾਨੂੰਨੀ ਮਾਈਨਿੰਗ ਨਹੀਂ ਰੁਕ ਰਹੀ। ਦੀ ਵਜ੍ਹਾ ਕੀ ਹੈ, ਕੌਣ ਕਰਵਾ ਰਿਹਾ ਹੈ?
ਰੋਪੜ ਦੇ ਜਿਹੜੇ ਅਧਿਕਾਰੀ ਨੇ, ਉਹ ਇੰਨੀ ਬਦਨਾਮੀ ਕਿਉਂ ਖੱਟ ਰਹੇ ਨੇ? ਰੋਪੜ ਦੇ ਐਸਐਸਪੀ ਨੂੰ ਝਿੜਕਾਂ ਖਾਣੀਆਂ ਪਈਆਂ ਹਾਈ ਕੋਰਟ ਦੇ ਵਿੱਚ, ਸਰਕਾਰ ਚੁੱਪ ਕਰਕੇ ਬੈਠੀ ਆ। ਫਿਰ ਜਿਹੜੇ ਰੋਪੜ ਦੇ ਡਿਪਟੀ ਕਮਿਸ਼ਨਰ ਨੇ, ਡਾਕਟਰ ਪ੍ਰੀਤੀ ਯਾਦਵ ਨੇ, ਕੀ ਉਹ ਸੁੱਤੇ ਨੇ? ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਦੇ ਇਲਾਕੇ 'ਚ ਮਾਈਨਿੰਗ ਹੋ ਰਹੀ ਹੈ? ਜਦ ਮੁੱਖ ਮੰਤਰੀ ਨੇ ਤੁਹਾਨੂੰ ਖੁੱਲੇ ਓਪਨ ਹੈਂਡ ਦੇ ਦਿੱਤੇ ਵੀ ਜੇ ਕੋਈ ਮਾਈਨਿੰਗ ਕਰਦਾ ਉਹਨਾਂ ਨੂੰ ਰਗੜ ਦਿਓ, ਕਾਨੂੰਨ ਮੁਤਾਬਕ ਕਾਰਵਾਈ ਕਰੋ, ਪਰਚੇ ਦਰਜ ਕਰੋ, ਚਾਹੇ ਉਹ ਜੀਸੀਬੀ ਮਸ਼ੀਨਾਂ, ਚਾਹੇ ਪੋਕਲੈਨ, ਚਾਹੇ ਟਿੱਪਰ ਹੈ, ਤੁਸੀਂ ਉਹਨਾਂ ਨੂੰ ਕਬਜ਼ੇ 'ਚ ਲੈ ਲਓ ਉਹਨਾਂ ਨੂੰ। ਦੂਜੀ ਇੰਪੋਰਟੈਂਟ ਗੱਲ ਹੈ ਕਿ ਉਹ ਹਲਕਾ ਪੈਂਦਾ ਹੈਗਾ ਹਰਜੋਤ ਸਿੰਘ ਬੈਂਸ ਸਾਹਿਬ ਦਾ, ਪਰ ਤੁਹਾਡੇ ਹਲਕੇ 'ਚ ਹੋ ਰਹੀ ਹੈ। ਕੀ ਤੁਸੀਂ ਰੋਪੜ ਦੀ DC ਨੂੰ ਚਿੱਠੀ ਕੱਢੀ? ਕੀ ਆਪਣੇ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਦੱਸਿਆ? ਹੁਣ ਸਵਾਲ ਹੈ ਕਿ ਉਹ ਕਿਉਂ ਚੁੱਪ ਨੇ? ਨਾ ਡਿਪਟੀ ਕਮਿਸ਼ਨਰ ਕਾਰਵਾਈ ਕਰੇ ਤੇ ਨਾ ਐਸਐਸਪੀ ਕਾਰਵਾਈ ਕਰੇ। ਕੀ ਉੱਥੇ ਮਾਈਨਿੰਗ ਕਰਨ ਵਾਲਾ ਕੋਈ ਹਰਜੋਤ ਸਿੰਘ ਬੈਂਸ ਸਾਹਿਬ ਤੋਂ ਉੱਪਰ ਨੇ? ਕੀ ਡੀਸੀ ਰੋਪੜ ਤੋਂ ਉੱਪਰ ਨੇ? ਕੀ ਐਸਐਸਪੀ ਰੋਪੜ ਤੋਂ ਉੱਪਰ ਨੇ? ਕੌਣ ਬੰਦਾ?
ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਦੋ ਤਿੰਨ ਭਖਦੇ ਮਸਲੇ ਆ ਜਿਸ ਦੇ ਉੱਤੇ ਚਰਚਾ ਕਰਾਂਗੇ, ਜਿਸ ਦੇ ਵਿੱਚ ਇੱਕ ਸਰਕਾਰ ਦਾ ਫੈਸਲਾ ਵੀ ਸ਼ਾਮਲ ਹੈ। ਪਹਿਲਾ ਮਸਲਾ ਸਭ ਤੋਂ ਗੰਭੀਰ ਇਹ ਹੈ ਕਿ ਗੈਰ ਕਾਨੂੰਨੀ ਮਾਈਨਿੰਗ ਨਹੀਂ ਰੁਕ ਰਹੀ। ਪੰਜਾਬ ਦੇ ਵਿੱਚ ਇੱਕ ਵੀਡੀਓ ਫਿਰ ਸਾਹਮਣੇ ਆਇਆ, ਚੰਦਪੁਰ ਬੇਲਾ, ਜ਼ਿਲ੍ਹਾ ਜਿਹੜਾ ਕੀ ਹੈ ਰੋਪੜ ਪੈਂਦਾ ਹੈ, ਤਹਿਸੀਲ ਅਨੰਦਪੁਰ ਸਾਹਿਬ ਹੈ। ਮੰਤਰੀ ਦਾ ਹਲਕਾ ਹੋਵੇ ਤੇ ਉੱਥੇ ਹਾਲੇ ਨਹੀਂ ਰੁਕ ਰਹੀ। ਕਾਰਨ ਇਹ ਆ ਕਿ ਉੱਥੇ ਦੋ ਕਾਰਨ ਨੇ। ਇੱਕ ਤਾਂ ਉੱਥੇ ਸਟੇ ਲੱਗੀ ਹੋਈ ਹੈ ਕਿ ਮਾਈਨਿੰਗ ਹੋ ਹੀ ਨਹੀਂ ਸਕਦੀ। ਦੂਜਾ ਇਹ ਕਿ ਜਿੱਥੇ ਡੀਸਿਲਟਿੰਗ ਕਰਨੀ ਹੈ ਉੱਥੇ ਪਾਣੀ ਨਹੀਂ ਖੜਾ ਹੋਣਾ ਚਾਹੀਦਾ, ਪੰਜਾਬ ਸਰਕਾਰ ਦੀ ਨੀਤੀ ਹੈ, ਪਰ ਉੱਥੇ ਪਾਣੀ ਖੜਾ ਫਿਰ ਵੀ ਹੋ ਰਹੀ ਹੈ। ਇਸ ਦੀ ਵਜ੍ਹਾ ਕੀ ਹੈ, ਕੌਣ ਕਰਵਾ ਰਿਹਾ, ਇਸ ਦੇ ਉੱਤੇ ਚਰਚਾ ਕਰਾਂਗੇ। ਨਾਲ ਦੂਜੇ ਨੰਬਰ ਦੇ ਉੱਤੇ ਗੱਲ ਕਰਾਂਗੇ ਸਪੋਰਟਸ ਨੀਤੀ ਨੂੰ ਲੈ ਕੇ। ਹਾਲਾਂ ਮੁਕੰਮਲ ਤੌਰ ਦੇ ਉੱਤੇ ਕੋਈ ਸਪੋਰਟਸ ਨੀਤੀ ਸਾਹਮਣੇ ਨਹੀਂ ਆਈ, ਪਰ ਕੁਝ ਖਿਡਾਰੀ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਮੱਲਾਂ ਮਾਰਦੇ ਨੇ, ਉਹਨਾਂ ਨੂੰ ਹੁਣ ਪੀਸੀਐਸ ਤੱਕ ਤਾਇਨਾਤ ਕੀਤਾ ਜਾ ਰਿਹਾ ਤੇ ਚਾਰ ਹਾਕੀ ਦੇ ਚੋਟੀ ਦੇ ਖਿਡਾਰੀਆਂ ਨੂੰ ਪੀਸੀਐਸ ਨਿਯੁਕਤ ਕੀਤਾ ਗਿਆ, ਯਾਨੀ ਕਿ ਐਸਡੀਐਮ ਬਣ ਸਕਦੇ ਨੇ। ਪਹਿਲੀ ਵਾਰੀ ਪੰਜਾਬ 'ਚ ਹੋਇਆ ਕਿ ਖਿਡਾਰੀਆਂ ਨੂੰ ਇਹ ਮਾਣ ਪ੍ਰਾਪਤ ਹੋਇਆ। ਇਸ ਦੇ ਨਾਲ ਕਿੰਨਾ ਕੁ ਪ੍ਰਭਾਵ ਪਵੇਗਾ ਖੇਡਾਂ ਦੇ ਉੱਤੇ, ਖਿਡਾਰੀਆਂ ਦੇ ਉੱਤੇ, ਉਹਨਾਂ ਨੂੰ ਕਿੰਨਾ ਫਾਇਦਾ ਹੋਣਾ, ਇਸ ਦੇ ਉੱਤੇ ਗੱਲ ਕਰਾਂਗੇ। ਨਾਲ ਤੀਜਾ ਮਸਲਾ ਪੰਜਾਬ ਦੇ ਰਾਜਪਾਲ ਦਾ। ਬਨਵਾਰੀ ਲਾਲ ਪੁਰੋਹਿਤ ਅਸਤੀਫਾ ਦੇ ਚੁੱਕੇ ਨੇ। ਅਗਲੇ ਰਾਜਪਾਲ ਦੇ ਵਿੱਚ ਕਿਹੜੇ-ਕਿਹੜੇ ਨਾਵਾਂ ਦੀ ਚਰਚਾ ਹੈ ਤੇ ਮੋਹਰ ਕਿਹੜੇ ਨਾਂ ਤੇ ਲੱਗਣੀ ਹੈ, ਇਸ ਦੀ ਵੀ ਗੱਲ ਹੋਵੇਗੀ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਗੈਰ ਕਾਨੂੰਨੀ ਮਾਈਨਿੰਗ ਦੀ ਗੱਲ ਕਰੀਏ, ਅਨੰਦਪੁਰ ਤੇ ਰੋਪੜ, ਇਹ ਜਿਹੜਾ ਇਲਾਕਾ ਨਾ, ਇਹ ਜਿਹੜੀ ਬੈਲਟ ਹੈ, ਹਾਲਾਂਕਿ ਬਾਕੀਆਂ ਥਾਵਾਂ ਤੋਂ ਹਾਲੇ ਉਸ ਤਰ੍ਹਾਂ ਨਹੀਂ ਆ ਰਹੀਆਂ ਵੀਡੀਓ, ਪਰ ਇੱਥੋਂ ਬਹੁਤ ਜ਼ਿਆਦਾ ਆ ਰਹੀਆਂ ਕਿ ਹਾਲੇ ਵੀ ਨਹੀਂ ਰੁਕ ਰਹੀ ਗੈਰ ਕਾਨੂੰਨੀ ਮਾਈਨਿੰਗ, ਤੇ ਕਰਵਾ ਕੌਣ ਰਿਹਾ, ਸਵਾਲ ਉੱਥੇ ਦਾ ਉੱਥੇ ਹੈ।
ਸੰਦੀਪ, ਸਭ ਤੋਂ ਵੱਡੀ ਗੱਲ ਇਹ ਕਿ ਰੋਪੜ ਦੇ ਜਿਹੜੇ ਅਧਿਕਾਰੀ ਨੇ ਉਹ ਇੰਨੀ ਬਦਨਾਮੀ ਕਿਉਂ ਖੱਟ ਰਹੇ ਨੇ? ਹੋਰ ਪੰਜਾਬ 'ਚ ਇੰਨਾ ਜ਼ਿਆਦਾ ਰੌਲਾ ਨਹੀਂ ਪੈਂਦਾ ਜਿੰਨਾ ਸਿਰਫ ਤੇ ਸਿਰਫ ਰੋਪੜ 'ਚ ਪੈਂਦਾ। ਰੋਪੜ ਦੇ ਐਸਐਸਪੀ ਨੂੰ ਝਿੜਕਾਂ ਖਾਣੀਆਂ ਪਈਆਂ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਵਾਰ-ਵਾਰ ਸਰਕਾਰ ਨੂੰ ਇਹ ਕਹਿ ਰਹੀ ਕਿ ਮਾਈਨਿੰਗ ਰੋਕੋ, ਸਰਕਾਰ ਚੁੱਪ ਕਰਕੇ ਬੈਠੀ ਆ। ਫਿਰ ਕੋਰਟ ਨੂੰ ਆਪਣਾ ਕੋਰਟ ਕਮਿਸ਼ਨਰ ਲਾਉਣਾ ਪੈਂਦਾ ਹੈਗਾ।
ਇਸ ਦੇ ਬਾਵਜੂਦ ਵੀ ਸਰਕਾਰ ਚੁੱਪ ਆ। ਔਰ ਹਾਲ ਹੀ ਜਿਹੜੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਮੀਟਿੰਗ ਕੀਤੀ ਆ, ਡਿਪਟੀ ਕਮਿਸ਼ਨਰ ਨੂੰ ਕਿਹਾ, ਤੇ ਮੈਨੂੰ ਲੱਗਦਾ ਕਿ ਫਿਰ ਜਿਹੜੇ ਰੋਪੜ ਦੇ ਡਿਪਟੀ ਕਮਿਸ਼ਨਰ ਨੇ, ਜਿਹੜੇ ਡਾਕਟਰ ਪ੍ਰੀਤੀ ਯਾਦਵ ਨੇ, ਕੀ ਉਹ ਸੁੱਤੇ ਨੇ? ਉਹਨਾਂ ਨੂੰ ਪਤਾ ਨਹੀਂ ਕਿ ਉਹਨਾਂ ਦੇ ਇਲਾਕੇ 'ਚ ਮਾਈਨਿੰਗ ਹੋ ਰਹੀ ਹੈ? ਜਦ ਮੁੱਖ ਮੰਤਰੀ ਨੇ ਤੁਹਾਨੂੰ ਖੁੱਲੇ ਓਪਨ ਹੈਂਡ ਦੇ ਦਿੱਤੇ ਵੀ ਜੇ ਕੋਈ ਮਾਈਨਿੰਗ ਕਰਦਾ ਉਹਨਾਂ ਨੂੰ ਰਗੜ ਦਿਓ, ਕਾਨੂੰਨ ਮੁਤਾਬਕ ਕਾਰਵਾਈ ਕਰੋ, ਪਰਚੇ ਦਰਜ ਕਰੋ, ਉਹਨਾਂ ਦੇ ਜਿਹੜੇ ਸੰਦ ਨੇ, ਚਾਹੇ ਉਹ JCB ਮਸ਼ੀਨਾਂ, ਚਾਹੇ ਪੋਕਲੈਨ, ਚਾਹੇ ਟਿੱਪਰ ਹੈ, ਤੁਸੀਂ ਉਹਨਾਂ ਨੂੰ ਕਬਜ਼ੇ 'ਚ ਲੈ ਲਓ, ਉਹਨਾਂ ਨੂੰ ਬਾਉਂਡ ਕਰ ਦਿਓ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਅਗਰ ਉਹ ਵੀਡੀਓ ਸੱਚੀ ਆ, ਉਸ ਪਿੰਡ ਦੇ ਵਿੱਚ ਬਣੀ ਆ, ਅਨੰਦਪੁਰ ਸਾਹਿਬ 'ਚ ਬਣੀ ਆ, ਅਨੰਦਪੁਰ ਸਾਹਿਬ ਦਾ ਪਿੰਡ ਆ, ਤੇ ਫਿਰ ਡਿਪਟੀ ਕਮਿਸ਼ਨਰ ਨੂੰ ਨਹੀਂ ਪਤਾ ਹੈਗਾ? ਜੇ ਨਹੀਂ ਪਤਾ ਤਾਂ ਹੁਣ ਪਤਾ ਲੱਗ ਗਿਆ, ਕਿਉਂਕਿ ਸਵੇਰ ਦੀ ਉਹ ਵੀਡੀਓ ਵਾਇਰਲ ਹੋ ਗਿਆ, ਕਈ ਕਾਂਗਰਸ ਪਾਰਟੀ ਦੇ ਲੀਡਰ ਨੇ ਟਵੀਟ ਵੀ ਕਰਤਾ, ਇੱਥੋਂ ਤੱਕ ਕਿ ਸੁਖਪਾਲ ਸਿੰਘ ਖਹਿਰਾ ਹੋਣਾਂ ਨੇ ਕਰ ਦਿੱਤੇ। ਤੇ ਫਿਰ ਡਿਪਟੀ ਕਮਿਸ਼ਨਰ ਕਿਹਦਾ ਹੁਕਮ ਉਡੀਕ ਰਹੀ ਹੈ? ਜਦ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਹਿ ਹੀ ਦਿੱਤਾ ਕਿ ਮੈਂ ਮਾਈਨਿੰਗ ਕਰਨ ਵਾਲੇ ਬਖਸ਼ਣੇ ਨਹੀਂ ਆ, ਡਿਪਟੀ ਕਮਿਸ਼ਨਰ ਉਹਨਾਂ ਤੇ ਕਾਰਵਾਈ ਕਰੋ, ਤੇ ਫਿਰ ਡਿਪਟੀ ਕਮਿਸ਼ਨਰ ਨੂੰ ਕਾਰਵਾਈ ਕਰਨ ਦੇ ਵਿੱਚ ਕੀ ਹਰਜ ਆ? ਔਰ ਇੱਕ ਦੂਜੀ ਗੱਲ, ਜੇ ਡਿਪਟੀ ਕਮਿਸ਼ਨਰ ਕਾਰਵਾਈ ਨਹੀਂ ਕਰਦੀ ਤੇ ਭਗਵੰਤ ਮਾਨ ਸਾਹਿਬ ਨੂੰ ਅੱਜ ਵੀਡੀਓ ਵੇਖ ਕੇ ਤੁਰੰਤ ਇਸ ਡਿਪਟੀ ਕਮਿਸ਼ਨਰ ਨੂੰ ਹਟਾ ਦੇਣਾ ਚਾਹੀਦਾ। ਇਹਨਾਂ ਨੂੰ ਹੋਰ ਕਿਤੇ ਲਾ ਦਿਓ। ਇਹਨਾਂ ਨੂੰ ਜੇ ਨਹੀਂ ਉੱਥੇ ਡਿਪਟੀ ਮਾਈਨਿੰਗ ਰੋਕ ਸਕਦੇ ਤੇ ਇਹਨਾਂ ਨੂੰ ਹੈੱਡਕੁਆਟਰ ਲਾ ਦਿਓ, ਕਿਤੇ ਨਾ ਕਿਤੇ ਬਣਾ ਦਿਓ, ਇਹਨਾਂ ਨੂੰ ਅਹੁਦਾ ਦੇ ਦਿਓ ਸਪੈਸ਼ਲ ਸੈਕਟਰੀ ਦਾ। ਦੂਜੀ ਇੰਪੋਰਟੈਂਟ ਗੱਲ ਹੈ ਕਿ ਉਹ ਹਲਕਾ ਪੈਂਦਾ ਹੈਗਾ ਹਰਜੋਤ ਸਿੰਘ ਬੈਂਸ ਸਾਹਿਬ ਦਾ। ਹਰਜੋਤ ਸਿੰਘ ਬੈਂਸ ਸਾਹਿਬ ਹੋਣੀ ਐਜੂਕੇਸ਼ਨ 'ਚ ਚੰਗਾ ਕੰਮ ਕਰ ਰਹੇ ਨੇ, ਉਹਨਾਂ ਨੇ ਅੱਛਾ ਕਰ ਰਹੇ ਕਿ ਹੁਣ ਸਕੂਲਾਂ ਦੇ ਵਿੱਚ ਵੀ ਕਹਿ ਰਹੇ ਕਿ ਵੋਕੇਸ਼ਨਲ ਕੋਰਸ ਸ਼ੁਰੂ ਕਰਨੇ ਆ। ਅਕਾਲੀ ਕਹਿੰਦੇ ਕਿ ਚੰਗੇ ਨਿਆਣਿਆਂ ਨੂੰ ਲਿਆ ਕੇ ਉਹਨਾਂ ਨੇ ਚੰਡੀਗੜ੍ਹ ਦੇ ਕਿਸੇ ਮਹਿੰਗੇ ਹੋਟਲ ਦੇ ਵਿੱਚ ਖਾਣਾ ਵੀ ਖਵਾਇਆ ਗਿਆ। ਪਰ ਸਵਾਲ ਹੈ ਕਿ ਨਾਮ ਉਹਨਾਂ ਦਾ ਏਰੀਆ, ਭਾਵੇਂ ਉਹ ਮਾਈਨਿੰਗ ਨਹੀਂ ਕਰਦੇ ਹੋਣਗੇ, ਪਰ ਉਹਨਾਂ ਦੇ ਹਲਕੇ ਦੇ ਵਿੱਚ ਹੈ, ਤੇ ਕੀ ਹਰਜੋਤ ਸਿੰਘ ਬੈਂਸ ਸਾਹਿਬ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਤੁਸੀਂ ਚਾਹੇ ਮਾਈਨਿੰਗ ਨਹੀਂ ਕਰਦੇ ਪਰ ਤੁਹਾਡੇ ਹਲਕੇ 'ਚ ਹੋ ਰਹੀ ਆ, ਕੀ ਤੁਸੀਂ ਰੋਪੜ ਦੀ DC ਨੂੰ ਚਿੱਠੀ ਕੱਢੀ ਜਾਂ ਰੋਪੜ ਦੇ SSP ਨੂੰ ਚਿੱਠੀ ਕੱਢੀ ਕਿ ਆਹ ਮੇਰੇ ਏਰੀਆ ਦੇ ਵਿੱਚ ਮਾਈਨਿੰਗ ਹੋ ਰਹੀ ਆ ਤੇ ਇਹ ਕੀ ਨਾ ਬੰਦ ਕੀਤੀ ਜਾਵੇ? ਕੀ ਆਪਣੇ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਦੱਸਿਆ ਕਿ ਮੈਂ DC ਔਰ SSP ਨੂੰ ਚਿੱਠੀ ਕੱਢੀ ਸੀ, ਉਹਨਾਂ ਨੇ ਕਾਰਵਾਈ ਨਹੀਂ ਕੀਤੀ, ਤੁਸੀਂ ਕਾਰਵਾਈ ਕਰੋ ਜੀ? ਹੁਣ ਸਵਾਲ ਹੈ ਕਿ ਉਹ ਕਿਉਂ ਚੁੱਪ ਨੇ? ਨਾ ਡਿਪਟੀ ਕਮਿਸ਼ਨਰ ਕਾਰਵਾਈ ਕਰੇ ਤੇ ਨਾ SSP ਕਾਰਵਾਈ ਕਰੇ, ਤੇ ਜਿਸ ਹਲਕਾ, ਕਿਉਂਕਿ ਅਨੰਦਪੁਰ ਸਾਹਿਬ ਆ, ਹਰਜੋਤ ਸਿੰਘ ਬੈਂਸ ਹੋਣੀ ਨਹੀਂ ਕਰਦੇ ਹੋਣਗੇ ਮਾਈਨਿੰਗ, ਪਰ ਉਹਨਾਂ ਦੇ ਹਲਕੇ ਵਿੱਚ ਹੋ ਰਹੀ ਹੈ, ਤੇ ਜੇ ਹਲਕੇ ਵਿੱਚ ਹੋ ਰਹੀ ਹੈ ਤੇ ਉਹਨਾਂ ਨੂੰ ਵੀ ਬੋਲਣਾ ਚਾਹੀਦਾ, ਉਹਨਾਂ ਨੂੰ ਵੀ ਆਪਣਾ ਪੱਖ ਦੱਸਣਾ ਚਾਹੀਦਾ ਆਖਰ ਕੌਣ ਹੈ। ਕੀ ਉੱਥੇ ਮਾਈਨਿੰਗ ਕਰਨ ਵਾਲਾ ਕੋਈ ਹਰਜੋਤ ਸਿੰਘ ਬੈਂਸ ਸਾਹਿਬ ਤੋਂ ਉੱਪਰ ਨੇ? ਕੀ DC Ropar ਤੋਂ ਉੱਪਰ ਨੇ? ਕੀ SSP Ropar ਤੋਂ ਉੱਪਰ ਨੇ? ਕੌਣ ਬੰਦਾ ਕਿ ਜਿਹੜਾ ਉੱਥੇ ਆ ਕੇ ਮਾਈਨਿੰਗ ਕਰਕੇ ਤਿੰਨੇ ਜਾਣੇ ਚੁੱਪ ਨੇ? ਇਹ ਆਪਣੇ ਆਪ 'ਚ ਬਹੁਤ ਵੱਡਾ ਇੱਕ ਸਵਾਲ ਆ।
ਸਥਾਨਕ ਲੋਕ ਇਹ ਵੀ ਸਵਾਲ ਉਹ ਵੀਡੀਓ ਦੇ ਕਲਿੱਪ ਦੇ ਵਿੱਚ 1.5-2 ਮਿੰਟ ਦੇ ਵਿੱਚ ਜੋ ਬੋਲ ਰਹੇ ਨੇ, ਉਹ ਪੰਜਾਬ ਸਰਕਾਰ ਦੀ ਪਾਲਿਸੀ ਨਾਲ ਚੁੱਕੀ ਹੋਈ ਸੀ। ਉਹ 919 ਨੰਬਰ ਪੰਨੇ ਦੇ ਉੱਤੇ ਦਿਖਾ ਰਿਹਾ ਕਿ ਡੀਸਿਲਟਿੰਗ ਪਾਣੀ ਖੜੇ 'ਚ ਤਾਂ ਹੋ ਹੀ ਨਹੀਂ ਸਕਦੀ, ਤਾਂ ਹੋ ਰਹੀ ਹੈ। 2011 'ਚ ਉੱਥੇ ਸਟੇ ਹੈ, ਮਾਈਨਿੰਗ ਹੋ ਹੀ ਨਹੀਂ ਸਕਦੀ, ਤਾਂ ਵੀ ਹੋ ਰਹੀ ਹੈ। ਦੋ ਵੱਡੇ ਕਾਰਨ ਹੈ, ਫਿਰ ਵੀ ਹੋ ਰਹੀ ਹੈ। ਯਾਨੀ ਕਿ ਪੰਜਾਬ ਸਰਕਾਰ ਦੀ ਨੀਤੀ ਤੋਂ ਉਲਟ ਜਾ ਕੇ ਐਡਾ ਕਿਹੜਾ ਜ਼ਿਆਦਾ ਵੱਡਾ ਬੰਦਾ ਆ ਗਿਆ ਕਿ ਕਿਸੇ ਦੀ ਮੰਨ ਹੀ ਨਹੀਂ ਰਿਹਾ, ਸੁਣ ਨਹੀਂ ਰਿਹਾ।
ਮੈਂ ਕਹਿੰਦਾ ਫਿਰ ਤਾਂ ਕਾਨੂੰਨ ਦੀਆਂ ਧੱਜੜੀਆਂ, ਫਿਰ ਤਾਂ mining ਪਾਲਿਸੀ ਦੀਆਂ ਧੱਜੀਆਂ ਨੇ, ਫਿਰ ਤਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਹੁਕਮ ਦੀਆਂ ਧੱਜੀਆਂ ਨੇ। ਸਵਾਲ ਇਹੀ ਹੈ, ਮੈਂ ਕਹਿ ਰਿਹਾ ਕਿ ਅਗਰ ਤਿੰਨ ਬੰਦੇ ਉੱਥੇ ਚੁੱਪ ਨੇ, ਸੰਬੰਧਿਤ ਹਲਕੇ ਦਾ MLA ਜਿਹੜੇ ਸੂਬੇ ਦੇ ਵਿੱਚ ਕੈਬਨਿਟ ਮੰਤਰੀ ਨੇ, ਔਰ ਦੂਜੇ ਐਸਐਸਪੀ ਤੇ ਤੀਜੇ ਮੈਡਮ ਡਿਪਟੀ ਕਮਿਸ਼ਨਰ। ਜੇ ਤਿੰਨ ਬੰਦਿਆਂ ਨੂੰ, ਤਿੰਨ ਜ਼ਿੰਮੇਵਾਰ ਲੋਕਾਂ ਨੂੰ ਜੇ ਉਹ ਤੇ ਪਤਾ ਹੈ ਕਿ ਮਾਈਨਿੰਗ ਪਾਲਿਸੀ ਦੇ ਅਗੇਂਸਟ ਜਾ ਕੇ ਜਿਹੜੀ ਮਾਈਨਿੰਗ ਹੋ ਰਹੀ ਆ, ਤੇ ਫਿਰ ਇਹਦਾ ਮਤਲਬ ਕੀ ਵਜ੍ਹਾ ਕਿ ਕੌਣ ਪਾਵਰਫੁਲ, ਕਿੱਥੋਂ ਆ ਰਿਹਾ? ਕੋਈ ਜੰਮੂ ਤੋਂ ਆ ਰਿਹਾ, ਹਿਮਾਚਲ ਤੋਂ ਆ ਰਿਹਾ ਕਿ ਕੋਈ ਪਟਿਆਲੇ ਤੋਂ ਆ ਰਿਹਾ? ਕਿਉਂਕਿ ਅੱਜ ਕੱਲ੍ਹ ਇੱਕ ਪਟਿਆਲਾ ਦੇ ਐਮਐਲਏ ਦੇ ਬੜੇ ਚਰਚੇ ਨੇ ਕਿ ਉਹਨਾਂ ਨੇ ਹਿਮਾਚਲ ਤੋਂ ਆ ਰਹੀ ਬੜੀ ਮਾਈਨਿੰਗ, ਪੰਜਾਬ 'ਚ ਤੇ ਬੰਦ ਹੋਈ ਪਈ ਅੱਧੀ ਕੀ, ਠੀਕ ਹੈ, ਉਹ ਕਹਿੰਦੇ ਰੋਜ਼ ਦਾ 20-25 ਲੱਖ ਰੁਪਈਆ ਬੰਦ। ਇਹ ਚਰਚਾ ਸ਼ੁਰੂ ਹੋਈ ਆ, ਇਹਦਾ ਪਤਾ ਨਹੀਂ ਕੀ ਕੌਣ ਕਰ ਰਿਹਾ, ਪਟਿਆਲੇ ਦਾ ਕਿਹੜਾ ਜਿਹੜਾ ਧਾਕੜ ਬੰਦਾ ਹੈਗਾ ਜਿਹੜੇ ਉਹਨੇ ਆਪਣੇ ਬੰਦੇ ਫਿੱਟ ਕਰ ਦਿੱਤੇ ਹੈਗੇ ਨੇ। ਪਰ ਸਵਾਲ ਉਹ ਸਭ ਤੋਂ ਵੱਡੀ ਗੱਲ ਆ, ਹਾਂ, ਇੱਕ ਪਟਿਆਲੇ ਦਾ ਮੰਤਰੀ ਵੀ ਹੈਗਾ, ਉਹ ਰੋਪੜ ਜਾ ਕੇ ਵਿਆਹ ਦੇਖਦਾ ਆਪਣੇ ਚੇਤਨ ਸਿੰਘ ਜੌੜੇ ਮਾਜਰਾ ਸਾਹਿਬ, ਪਤਾ ਨਹੀਂ ਉਹ ਅਣਜਾਣੇ 'ਚ ਚਲੇ ਗਏ ਨੇ ਜਾਂ ਕਿਵੇਂ ਚਲੇ ਗਏ ਹੈਗੇ ਨੇ, ਇਹ ਆਪਣੇ ਆਪ ਸਵਾਲ ਹੈ।
ਔਰ ਮੰਤਰੀ ਤੇ ਵੀ ਤਾਂ ਸਵਾਲ ਹੈ ਨਾ।
ਕਿਉਂਕਿ ਅੱਜ ਕੱਲ੍ਹ ਪਟਿਆਲੇ ਦੇ ਜਿਹੜੇ ਐਮਐਲਏ ਨਾ, ਉਹ ਬੜੇ ਚਰਚਾ ਦੇ ਵਿੱਚ ਆ। ਪਿੱਛੇ ਜੇ ਨਵਜੋਤ ਸਿੰਘ ਸਿੱਧੂ ਸਾਹਿਬ ਉਹਨਾਂ ਨੇ ਆਪਣੇ ਨਾਲ ਹੋਰਾਂ ਚੈਨਲਾਂ ਦੇ ਨਾਲ ਵੀ ਗੱਲਬਾਤ ਕੀਤੀ ਕਿ ਇੱਕ ਪਟਿਆਲੇ ਦੇ ਇੱਕ ਲੀਡਰ ਨੇ ਟਿੱਪਰ ਲੈ ਲਏ ਨੇ, ਪੋਕਲੈਨਾਂ ਮਸ਼ੀਨਾਂ ਲੈ ਲਈਆਂ ਨੇ, ਜੇਸੀਬੀ ਮਸ਼ੀਨਾਂ ਵਾਲੇ, ਉਹਨਾਂ ਨੇ 10-12 ਕਰੋੜ ਦੇ ਸੰਦ ਹੀ ਬਣਾ ਲਏ ਨੇ। ਉਹ ਪੈਸਾ ਕਿੱਥੋਂ ਆਇਆ? ਉਹ ਇੱਥੋਂ ਹੀ ਆਇਆ ਲੱਗਦਾ। ਉਹ ਜਿਹੜੇ ਚਿਹਰੇ ਨੇ ਉਹ ਬੇਨਕਾਬ ਕਰਨੇ ਚਾਹੀਦੇ ਨੇ ਆਖਿਰ। ਔਰ ਇਸ ਮਸਲੇ 'ਚ ਮੈਨੂੰ ਡਿਪਟੀ ਕਮਿਸ਼ਨਰ ਤੋਂ ਆਸ ਨਹੀਂ ਹੋ ਸਕਦੀ, ਪੰਜਾਬ ਦੇ ਐਸਐਸਪੀ ਤੋਂ ਆਸ ਨਹੀਂ, ਪਰ ਘੱਟੋ ਘੱਟ ਅਸੀਂ ਹਰਜੋਤ ਸਿੰਘ ਬੈਂਸ ਸਾਹਿਬ ਤੋਂ ਤੇ ਆਸ ਕਰ ਸਕਦੇ ਨੇ ਵੀ ਯਾਰ ਤੁਹਾਡੇ ਹੋ ਰਿਹਾ, ਤੁਹਾਡੇ ਏਰੀਆ ਦੇ ਵਿੱਚ ਹੋ ਰਿਹਾ, ਤੁਸੀਂ ਕੁਝ ਬੋਲੋ ਵੀ ਆਖਰ ਕੌਣ ਆ, ਤੁਸੀਂ ਦੱਸੋ। ਡੀਸੀ ਨੂੰ ਚਿੱਠੀ ਕੱਢੋ, ਐਸਐਸਪੀ ਨੂੰ ਚਿੱਠੀ ਕੱਢੋ, ਤੁਹਾਡੇ ਕੋਲ ਪਾਵਰ ਹੈ, ਕੈਬਨਿਟ ਮਿਨਿਸਟਰ, ਪਰਚਾ ਦਰਜ ਕਰਵਾਓ।
ਆ
ਜੇ ਤੁਸੀਂ ਚੁੱਪ ਆ, ਮਤਲਬ ਚੁੱਪ ਰਹਿਣਾ ਵੀ ਆਪਣੇ ਆਪ 'ਚ ਇੱਕ ਜ਼ੁਲਮ ਹੁੰਦਾ, ਜਾਂ ਚੁੱਪ ਤੁਹਾਡੀ ਤੁਸੀਂ ਕਿਸੇ ਦਾ ਸਾਥ ਦੇ ਰਹੇ ਹੋ। ਦੋ ਚੀਜ਼ਾਂ ਹੁੰਦੀਆਂ, ਚੁੱਪ, ਜ਼ੁਲਮ ਸਹਿਣਾ, ਮਤਲਬ ਤੁਸੀਂ ਸਹਿ ਰਹੇ ਹੋ, ਤੁਹਾਨੂੰ ਪਤਾ, ਅੱਖਾਂ ਬੰਦ ਕਰਕੇ ਬੈਠੇ ਹੋ, ਜਾਂ ਫਿਰ ਤੁਹਾਡਾ ਸਾਥ ਆ। ਇਹ ਜਿਹੜੀਆਂ ਚੀਜ਼ਾਂ ਨੇ ਜੇ ਇਹ ਸਪਸ਼ਟ ਕਰਨੀਆਂ ਚਾਹੀਦੀਆਂ ਕਿ ਜਿਸ ਐਮਐਲਏ ਦੇ ਏਰੀਏ 'ਚ ਮਾਈਨਿੰਗ ਹੋ ਰਹੀ ਆ, ਜਾਂ ਤੇ ਉਹ ਕੋਈ ਹੋਰ ਕਰ ਰਿਹਾ, ਤੇ ਜੇ ਹੋਰ ਕਰ ਰਿਹਾ ਪਰਦਾਫਾਸ਼ ਕਰੋ, ਨਹੀਂ ਤੇ ਲੋਕੀ ਤੁਹਾਡੇ ਤੇ ਸਵਾਲ ਖੜੇ ਕਰਨਗੇ। ਮੈਨੂੰ ਲੱਗਦਾ ਕਿ ਹਰਜੋਤ ਸਿੰਘ ਬੈਂਸ ਸਾਹਿਬ ਜਿਵੇਂ ਐਜੂਕੇਸ਼ਨ ਦੇ ਵਿੱਚ ਕੰਮ ਕਰ ਰਹੇ ਨੇ, ਚੰਗੀ ਗੱਲ ਹੈ, ਉਹਨਾਂ ਨੇ ਕੋਈ ਕਾਫੀ ਤਬਦੀਲੀ ਕੀਤੀਆਂ ਨੇ, ਜਿਹਨੂੰ ਸਰਕਾਰ ਕਹਿ ਰਹੀ ਕ੍ਰਾਂਤੀਕਾਰੀ ਕੰਮ ਕੀਤੇ, ਚੰਗੀ ਗੱਲ ਹੈ, ਉਹਦੇ ਰਿਜ਼ਲਟ ਆਉਣ ਵਾਲੇ ਸਮੇਂ 'ਚ ਦਿਖਣਗੇ। ਪਰ ਆਹ ਜਿਹੜਾ ਧੱਬਾ ਵੀ ਲੱਗ ਰਿਹਾ ਵੀ ਤੁਹਾਡੇ ਹਲਕੇ 'ਚ ਮਾਈਨਿੰਗ ਕੌਣ ਕਰਦਾ, ਜੇ ਤੁਹਾਨੂੰ ਨਹੀਂ ਪਤਾ ਹੈਗਾ, ਇਹ ਤੇ ਪੰਜਾਬ ਦੇ ਲੋਕ ਗੱਲ ਨਹੀਂ ਨਾ ਮੰਨਦੇ ਹੈਗੇ।
ਇਹੀ ਕਾਰਨ ਹੈ ਨਾ ਫਿਰ ਜਦੋਂ ਵੀ ਕੋਈ ਇੱਕ ਮਾਈਨਿੰਗ ਦੀ ਗੱਲ ਚੱਲਦੀ ਹੈ, ਗੈਰ ਕਾਨੂੰਨੀ ਦੀ ਜਾਂ ਕਾਨੂੰਨੀ ਮਾਈਨਿੰਗ ਦੀ ਜਾਂ ਪਬਲਿਕ ਮਾਈਨਸ ਦੀ, ਫਿਰ 20,000 ਕਰੋੜ ਦਾ ਹਿਸਾਬ ਲੈਣ ਲੱਗ ਜਾਂਦੇ ਆ ਬਾਕੀ ਲੀਡਰ। ਕਹਿੰਦੇ ਹੁੰਦੇ ਸੀ ਕਿ ਇੰਨੇ ਆਉਣਗੇ, ਪਰ ਚੇਤਨ ਸਿੰਘ ਜੌੜਾ ਮਾਜਰਾ ਦੇ ਅੰਕੜੇ ਕੁਝ ਹੋਰ ਕਹਿੰਦੇ ਆ।
ਉਹਦੇ ਹੋ ਗਿਆ ਨਾ, ਕਹਿੰਦੇ ਕਿ ਜਿੱਧਰ ਗਈਆਂ ਕਿਸ਼ਤੀਆਂ ਉੱਧਰ ਗਏ ਮਲਾਹ, ਉਹਦੇ ਹਿਸਾਬ ਹੋ ਗਿਆ ਨਾ। ਹੁਣ ਕੇਜਰੀਵਾਲ ਸਾਹਿਬ ਨੇ ਇੱਕ ਸ਼ੋਸ਼ਾ ਛੱਡਣ ਲਈ ਉਹ ਛੱਡ ਕੇ ਤੇ ਦਿੱਲੀ ਚਲ ਗਏ ਹੈਗੇ। ਹਾਲਾਂਕਿ ਉਦਘਾਟਨ ਕਰਨ ਵਾਸਤੇ ਤੇ ਉਹ ਆ ਹੀ ਜਾਂਦੇ, ਹੁਣ ਫੇਰ ਆ ਰਹੇ ਨੇ, ਰੈਲੀ ਕਰਨੀ ਹੈਗੀ ਹੈ ਖੰਨੇ ਦੇ ਲਾਗੇ ਬੰਨੇ ਆ ਜਾਣਗੇ, ਕੋਈ ਨਾ ਕੋਈ ਉਦਘਾਟਨ ਕਰਨ ਆ ਜਾਣਗੇ। ਉਹਨੇ ਹੀ ਕਿਹਾ ਸੀ ਨੇ, ਜਿਵੇਂ ਅਮਿਤ ਸ਼ਾਹ ਸਾਹਿਬ ਨੇ ਕਿਹਾ ਸੀ, ਮੋਦੀ ਸਾਹਿਬ ਨੇ ਕਿਹਾ ਸੀ ਕਿ ਹਰ ਭਾਰਤੀ ਦੇ ਖਾਤੇ 'ਚ 15-15 ਲੱਖ ਰੁਪਏ, ਬਾਅਦ ਚੋਂ ਕਹਿੰਦੇ ਜੁਮਲਾ। ਇਹ ਵੀ ਇੱਕ 20 ਕਰੋੜ ਹਜ਼ਾਰ ਵਾਲਾ ਇੱਕ ਜੁਮਲਾ ਸੀ ਵੀ ਅਸੀਂ ਐਕਸਾਈਜ਼ ਚੋਂ 30,000 ਕਰੋੜ ਰੁਪਈਆ, ਉਹ ਵੀ ਜੁਮਲਾ ਸਾਬਤ ਹੋਇਆ। ਅਸੀਂ ਮਾਈਨਿੰਗ ਚੋਂ 20,000 ਕਰੋੜ ਰੁਪਈਆ, ਉਹ ਵੀ ਜੁਮਲਾ। ਕਿਉਂਕਿ ਜਿਹੜੇ ਚੇਤਨ ਸਿੰਘ ਜੌੜੇ ਮਾਜਰਾ ਸਾਹਿਬ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਉਹ ਤੇ ਕੇਜਰੀਵਾਲ ਸਾਹਿਬ ਦੇ ਅਗੇਂਸਟ ਸੀ ਨਾ, ਕਿਉਂਕਿ ਤੁਹਾਡੇ ਕੇਜਰੀਵਾਲ ਸਾਹਿਬ, ਤੁਹਾਡੇ ਸੁਪਰੀਮੋ, ਤੁਹਾਡੇ ਆਕਾ ਕੀ ਕਹਿੰਦੇ ਸੀ ਕਿ ਅਸੀਂ ਸਾਲ ਦਾ 20,000 ਕਰੋੜ ਰੁਪਈਆ ਮਾਈਨਿੰਗ 'ਚ ਕੱਢਣਾ। ਅਸੀਂ ਤਾਂ ਮੰਗਦੇ ਕਿ ਸਾਨੂੰ 40,000 ਕਰੋੜ ਦੇ ਦਿਓ 2 ਸਾਲ ਦਾ, ਕਿਉਂਕਿ ਤੁਹਾਡੀ ਸਰਕਾਰ ਨੂੰ ਮਾਰਚ 'ਚ 2 ਸਾਲ ਹੋਣੇ। 40,000 ਕਰੋੜ ਵੀ ਨਹੀਂ ਅਸੀਂ ਕਹਿੰਦੇ ਹੈਗੇ, 20,000 ਕਰੋੜ ਵੀ ਨਹੀਂ ਕਹਿੰਦੇ, 4000 ਕਰੋੜ ਹੀ ਦੇ ਦਿਓ 2 ਸਾਲ ਦਾ। ਤੁਹਾਡੇ ਕੋਲ 432 ਕਰੋੜ ਹੋਇਆ, ਉਹ ਵੀ ਜਿਹੜੇ ਅੰਕੜਿਆਂ ਦੇ ਜਾਦੂ ਪੇਸ਼ ਕੀਤੇ ਗਏ ਨੇ। ਉਹ ਤੇ ਸਵਾਲ ਹੀ ਉਹ ਤੇ ਸਰਕਾਰ ਨੇ ਕਹਿਤਾ, ਚੇਤਨ ਸਿੰਘ ਜੌੜੇ ਮਾਜਰਾ ਨੇ ਸਾਬਤ ਕਰਤਾ ਕਿ ਕੇਜਰੀਵਾਲ ਸਾਹਿਬ ਦਾ ਇੱਕ ਸ਼ੋਸ਼ਾ ਹੀ ਡਰਾਮਾ ਕਿ ਉਹਨਾਂ 20,000 ਕਰੋੜ ਰੁਪਇਆ ਗਿਆ ਸੀ। ਹੁਣ ਸਵਾਲ ਇਸ ਮਸਲੇ ਦੇ ਵਿੱਚ ਇਹ ਆ ਗਿਆ ਕਿ ਵਿਰੋਧੀ ਤੇ ਕਹਿਣਗੇ ਗੱਲਾਂ ਕਿ 20,000 ਕਰੋੜ ਰੁਪਇਆ ਕਿੱਥੇ ਗਿਆ, 2 ਸਾਲ ਦਾ 40,000 ਕਰੋੜ ਰੁਪਇਆ ਕਿੱਥੇ ਗਿਆ। ਜੇ ਵਾਕਈ, ਕਿਉਂਕਿ ਤੁਸੀਂ ਕਹਿ ਰਹੇ ਕਿ ਮੈਂ ਇੱਕ IRS officer ਹਾਂ, ਮੈਂ ਬਾਣੀਆਂ ਦਾ ਮੁੰਡਾ ਹੈਗਾ, ਤੇ ਫਿਰ ਤੁਸੀਂ ਸਾਡਾ ਉਹ ਜਿਹੜਾ 2 ਸਾਲ ਦਾ 40,000 ਕਰੋੜ ਹੋ ਗਿਆ, ਤੁਸੀਂ ਸਾਨੂੰ 432 ਦਿੱਤਾ ਹੈਗਾ, ਤੇ ਘੱਟੋ ਘੱਟ ਜਿਹੜਾ ਮੰਨ ਕੇ ਚੱਲੋ ਕਿ 37-38 ਹਜ਼ਾਰ ਕਰੋੜ ਰੁਪਈਆ ਕੌਣ ਖਾ ਗਿਆ? ਉਹ ਸਭ ਤੋਂ ਵੱਡੀ ਗੱਲ ਹੈ। ਹੁਣ ਜਿਹੜੇ ਹਿਮਾਚਲ ਦੇ ਬਾਰਡਰ ਤੇ ਜਿਹੜੇ ਪੰਜਾਬ ਦੇ ਕਰਤਾ ਧਰਤਾ ਜਿਹੜੇ MLA ਬਹੁਤ ਪਾਵਰਫੁੱਲ ਨੇ, ਹਨਾ, ਉਹ ਨਾਕੇ ਲਾ ਕੇ ਬੈਠੇ ਨੇ, ਉਹਨਾਂ ਆਪਣੇ ਕਰਿੰਦੇ ਬਿਠਾ ਦਿੱਤੇ ਹੈਗੇ ਨੇ। ਉਹ ਜਿਹੜਾ ਇੱਕ ਪਿੱਛੇ ਇੱਕ ਜਿਹੜਾ ਆ ਰਿਹਾ ਟਰੱਕ ਨੂੰ ਕੋਈ 1400 ਰੁਪਈਆ, 2000 ਰੁਪਈਆ ਲੈ ਰਹੇ, ਉਹ ਚੀਜ਼ਾਂ ਵੀ ਤੇ ਬਾਹਰ ਆਉਣੀਆਂ ਚਾਹੀਦੀਆਂ ਹੈਗੀਆਂ ਨੇ। ਪਰ ਆਹ ਜਿਹੜਾ ਰੋਪੜ ਦਾ ਸਵਾਲ ਹੈ ਕਿ ਮੁੱਖ ਮੰਤਰੀ ਨਾਲੇ 3 ਦਿਨ ਪਹਿਲਾਂ ਗਿਆ, ਡਿਪਟੀ ਕਮਿਸ਼ਨਰ ਦੇ ਨਾਲ ਮੀਟਿੰਗ ਕੀਤੀ ਕਿ ਤੁਹਾਡੇ ਹੱਥ ਖੁੱਲ੍ਹੇ ਨੇ, ਜਿਹੜਾ ਮਾਈਨਿੰਗ ਕਰਦਾ ਉਹਨੂੰ ਦੱਬ ਦਿਓ, ਰਗੜ ਦਿਓ, ਕਾਨੂੰਨ ਮੁਤਾਬਕ ਕਾਰਵਾਈ ਕਰ ਦਿਓ। ਤੇ ਜੇ ਅੱਜ ਰੋਪੜ ਦੇ ਉਸ ਪਿੰਡ ਦੇ ਵਿੱਚ ਮਾਈਨਿੰਗ ਹੋਈ ਆ, ਉਹ ਵੀਡੀਓ ਸੱਚੀ ਆ, ਤੇ ਮੈਨੂੰ ਲੱਗਦਾ ਜੇ ਡਿਪਟੀ ਕਮਿਸ਼ਨਰ ਨੇ ਕਾਰਵਾਈ ਨਹੀਂ ਕੀਤੀ ਤੇ ਮੁੱਖ ਮੰਤਰੀ bhagwant mann ਨੂੰ ਤੁਰੰਤ ਇਹ ਡਿਪਟੀ ਕਮਿਸ਼ਨਰ ਰੋਪੜ ਨੂੰ ਬਦਲ ਦੇਣਾ ਚਾਹੀਦਾ।
ਜੀ, ਤਾਂ ਦੂਜਾ ਮਸਲਾ ਜਿਹੜਾ ਮੁੱਖ ਮੰਤਰੀ bhagwant mann ਨੇ ਅੱਜ ਇੱਕ ਸਮਾਗਮ ਰੱਖਿਆ, ਨਿਯੁਕਤੀ ਪੱਤਰ ਵੀ ਦਿੱਤੇ, ਜਿਹੜੇ PCS ਅਧਿਕਾਰੀ ਲਾ ਦਿੱਤੇ 4 ਖਿਡਾਰੀ ਹਾਕੀ ਦੇ, ਜਿਸ ਦੇ ਵਿੱਚ ਨਾਮੀ ਉਹ ਖਿਡਾਰੀ ਨੇ ਜਿਨ੍ਹਾਂ ਨੂੰ 15-15 ਸਾਲ, ਕਿਸੇ ਨੂੰ 10 ਸਾਲ ਹੋ ਗਏ ਆ ਹਾਕੀ ਟੀਮ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਆ, ਕੁਝ ਨੂੰ DSP ਨਿਯੁਕਤ ਕੀਤਾ। ਇਹ ਪਹਿਲੀ ਵਾਰੀ ਸੁਣਨ ਦੇਖਣ ਨੂੰ ਮਿਲ ਰਿਹਾ ਕਿ ਮੁੱਖ ਮੰਤਰੀ ਨੇ PCS ਅਧਿਕਾਰੀ ਨਿਯੁਕਤ ਕੀਤੇ ਆ ਖਿਡਾਰੀ।
ਦੇਖੋ, ਪਹਿਲੀ ਗੱਲ ਹੈ ਕਿ ਜਦੋਂ ਮੈਲ ਸਿੰਘ ਭੁੱਲਰ ਹੁੰਦੇ, ਇੱਕ ਸਪੋਰਟਸ ਕੋਟਾ ਹੁੰਦਾ ਪੁਲਿਸ ਦੇ 3%, ਉਸ ਸਪੋਰਟਸ ਕੋਟੇ ਤੇ ਗੰਦ ਵੀ ਬੜਾ ਪਿਆ ਹੈਗਾ ਕਿ ਕਈਆਂ ਨੂੰ ਜਿਨ੍ਹਾਂ ਨੇ ਡੰਡਾ ਨਹੀਂ ਫੜਿਆ ਸੀ ਉਹ ਹਾਕੀ ਦੇ ਖਿਡਾਰੀ ਬਣ ਗਏ ਨਾ, ਜਿਨ੍ਹਾਂ ਨੇ ਆਪਾਂ ਪਹਿਲਾਂ ਵੀ ਗੱਲ ਕੀਤੀ ਹੈਗੀ। ਇਸ ਟਾਈਮ ਵੀ ਉਹ ਕਈ ਚੱਲ ਰਹੀਆਂ DSP promote ਕਰਨ ਲੱਗੇ, ਉਹ ਰੌਲਾ ਚੱਲ ਰਿਹਾ ਹੈਗਾ, ਸਰਕਾਰ ਧੱਕੇ ਨਾਲ ਕਰ ਰਹੀ ਹੈਗੀ, ਕਾਨੂੰਨ ਨੂੰ ਤੋੜ ਕੇ ਕਰ ਰਹੀ ਹੈਗੀ, ਉਹ ਇੱਕ ਵੱਖਰਾ ਵਿਸ਼ਾ। ਲੇਕਿਨ ਅੱਜ ਜਿਹੜਾ ਮੁੱਖ ਮੰਤਰੀ bhagwant mann ਸਾਹਿਬ ਨੇ ਜਿਹੜੇ ਸਾਡੇ Commonwealth, Olympian, Asian hockey team ਦੇ ਖਿਡਾਰੀ ਜਿਨ੍ਹਾਂ ਨੇ ਮੈਡਲ ਜਿੱਤ ਕੇ ਲਿਆਂਦੇ ਨੇ, ਉਹਨਾਂ ਨੂੰ PCS officer, ਕਿਉਂਕਿ ਡਾਇਰੈਕਟ ਹੁਣ SDM ਭਰਤੀ ਹੋਣਗੇ, ਉਹ ਇੱਕ ਬਹੁਤ ਹੀ ਵਧੀਆ ਫੈਸਲਾ ਹੈਗਾ ਕਿ ਸਾਡੇ ਜਿਹੜੇ ਪੰਜਾਬ ਦਾ ਇੱਕ ਜਿਹੜਾ ਕਹਿੰਦਾ ਨਾ ਸੁਨਹਿਰੀ ਗੋਲਡਨ ਪੀਰੀਅਡ ਸੀ ਨਾ, ਵੀ ਪੰਜਾਬ ਮੱਲਾਂ ਮਾਰਦਾ ਸੀ ਓਲੰਪਿਕ ਦੇ ਵਿੱਚ, ਉਹ ਵੀ ਟੀਮਾਂ ਸੀ ਜਦੋਂ ਹਾਕੀ ਦੇ 11-11 ਪਲੇਅਰ ਸੀ ਤੇ ਚਾਹੇ 42 ਦਾ ਚਾਹੇ 46 ਦਾ ਵਰਲਡ ਕੱਪ ਉਹ ਜਿੱਤ ਕੇ ਲਿਆਂਦੇ ਹਾਕੀ ਦੇ ਨਾ, ਤੇ ਉਹ ਜਿਹੜਾ ਸਾਡਾ ਗੋਲਡਨ ਪੀਰੀਅਡ ਆ ਉਹ ਗਾਇਬ ਹੋ ਗਿਆ ਸੀ, ਕਿਉਂਕਿ ਬਾਅਦ 'ਚ ਪੰਜਾਬ 'ਚ ਅੱਤਵਾਦ ਪੀਰੀਅਡ ਆ ਗਿਆ, ਚਲੋ ਸਾਲ ਗਏ ਨੇ। ਫਿਰ ਹੁਣ ਪੰਜਾਬ ਖੇਡਾਂ ਦੇ ਪਿੱਛੇ ਮੁਕਾਬਲੇ ਬਹੁਤ ਪਿੱਛੇ, ਵੈਸੇ ਤਾਂ ਸਾਰੇ ਖੇਤਰਾਂ 'ਚ ਪਿੱਛੇ ਰਹਿ ਗਿਆ, ਲੇਕਿਨ ਆਹ ਜਿਹੜੀ ਸਰਕਾਰ ਨੇ PCS officer, ਕਿਉਂਕਿ ਜਿਹੜਾ PCS officer ਲੱਗੂਗਾ ਉਹ ਸਿੱਧਾ SDM ਲੱਗੂਗਾ।
ਚਾਰ ਖਿਡਾਰੀਆਂ ਦੀ ਆਪਸ਼ਨ ਹੋਵੇਗੀ। ਹਾਲਾਂਕਿ ਕਈਆਂ ਨੂੰ ਕਿਉਂਕਿ ਵਰਦੀ ਬੜੀ ਪਿਆਰੀ, ਕਿਉਂਕਿ ਜੇ ਕੋਈ ਆਈਏਐਸ ਵੀ ਹੈਗਾ ਨਾ ਤੇ ਜਿਹੜੇ ਸਿਪਾਹੀ ਵੀ ਹੌਲਦਾਰ ਹੈ, ਲੋਕੀ ਉਹ ਵਰਦੀ ਦਾ ਜ਼ਿਆਦਾ ਟੌਰ ਹੈ। ਵਰਦੀ ਜਿਹੜੀ ਪੁਲਿਸ ਦੀ ਨਾ ਜਾਂ ਆਰਮੀ ਦੀ ਇੱਕ ਗਲੈਮਰ ਅੱਜ ਕੱਲ੍ਹ, ਕਿਉਂਕਿ ਬੜਾ ਬੰਦਾ ਆਪਣੇ ਆਪ ਨੂੰ ਫਖਰ ਮਹਿਸੂਸ ਕਰਦਾ ਹੈਗਾ। ਤੇ ਕਈਆਂ ਨੇ ਖਿਡਾਰੀਆਂ ਨੇ ਕਿ ਅਸੀਂ ਡੀਐਸਪੀ ਭਰਤੀ ਹੋਣਾ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਡੀਐਸਪੀ ਇੱਕ ਆਪਣੇ ਆਪ 'ਚ, ਕਿਉਂਕਿ ਪੁਲਿਸ ਦਾ ਆਪਣਾ ਇੱਕ ਆਪ 'ਚ ਜਲਵਾ ਹੈਗਾ। ਹਾਲਾਂਕਿ ਪੁਲਿਸ ਦੇ ਵਿੱਚ ਇੰਨਾ ਐਕਸਪੋਜ਼ਰ ਨਹੀਂ ਹੈਗਾ ਜਿੰਨਾ ਸਿਵਲ ਸਰਵਿਸ ਦੇ ਵਿੱਚ ਐਕਸਪੋਜ਼ਰ। ਉਹ ਚਾਰ ਜਿਹੜੇ ਖਿਡਾਰੀ ਜਿਨ੍ਹਾਂ ਨੇ ਪੀਸੀਐਸ ਅਡਾਪਸ਼ਨ ਦਿਖਾਈ, ਉਹ ਚੰਗੀ ਗੱਲ। ਚਲੋ ਜਿਹਨੇ ਡੀਐਸਪੀ ਬਣਨਾ, ਉਹ ਜਿਹੜੇ ਅੱਜ ਡੀਐਸਪੀ ਭਰਤੀ ਹੋਏ ਨੇ ਉਹ ਆਈਪੀਐਸ ਅਫਸਰ ਬਣ ਜਾਣਗੇ, ਆਈਜੀ ਤੱਕ ਰਿਟਾਇਰ ਹੋ ਜਾਣਗੇ। ਜਿਹੜੇ ਅੱਜ ਛੋਟੀ ਏਜ ਆ, ਜਿਵੇਂ ਇਹ ਸਾਰੇ ਕੋਈ 23-24 ਸਾਲ ਦੇ ਹੋਣਗੇ ਮੁੰਡੇ, 25 ਸਾਲ ਦੇ ਹੋਣਗੇ ਜਾਂ ਵੱਧ ਤੋਂ ਵੱਧ 26-27 ਦੇ ਹੋਣਗੇ, ਕਿਉਂਕਿ 28 ਸਾਲ ਤੋਂ ਜ਼ਿਆਦਾ ਉਮਰ ਹੋ ਗਈ ਤੁਸੀਂ ਡੀਐਸਪੀ ਭਰਤੀ ਨਹੀਂ ਹੋ ਸਕਦੇ। ਇਹ ਇੰਨੀ ਛੋਟੀ ਏਜ ਦੇ ਵਿੱਚ ਅਗਰ ਪੀਸੀਐਸ ਆਫੀਸਰ ਲੱਗਦੇ, ਐਸਡੀਐਮ ਆ, 8-9 ਸਾਲਾਂ ਨੂੰ ਇਹਨਾਂ ਨੇ ਆਈਏਐਸ ਪ੍ਰਮੋਟ ਹੋ ਜਾਣਗੇ, 10 ਸਾਲ ਬਾਅਦ ਪ੍ਰਮੋਟ ਹੋਣਗੇ, ਇਹ ਜਾ ਕੇ ਡੀਸੀ ਵੀ ਬਣਨਗੇ, ਸਪੈਸ਼ਲ ਸੈਕਟਰੀ ਤੱਕ ਪਹੁੰਚ ਜਾਣਗੇ ਨਾ ਜੀ, ਸੈਕਟਰੀ ਤੱਕ ਵੀ ਪਹੁੰਚ ਜਾਣਗੇ ਜੇ ਇਸ ਦੀ ਉਮਰ ਕੋਈ ਘੱਟ ਹੋਈ, ਜੇ 22-23 ਸਾਲ ਵਾਲੇ ਹੋਏ। ਤੇ ਮੈਨੂੰ ਲੱਗਦਾ ਇਹ ਭਗਵੰਤ ਮਾਨ ਸਾਹਿਬ ਨੇ ਚੰਗਾ ਕੀਤਾ ਇਹਦੇ ਨਾਲ, ਕਿਉਂਕਿ ਡੀਐਸਪੀ ਪਹਿਲਾਂ ਵੀ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਏ, ਇਹ ਨਵੀਂ ਗੱਲ ਨਹੀਂ ਹੈਗੀ। ਜਿਹੜੇ ਹੁਣ ਜਿਹੜੇ ਲੱਗੇ ਨੇ ਇਸ ਟਾਈਮ ਦੇਸ਼ ਦੀ ਪਹਿਲੀ ਫੋਰਸ ਬਣੀ ਆ ਸੜਕ ਸੁਰੱਖਿਆ ਫੋਰਸ, ਉਹ ਗਗਨ ਅਜੀਤ ਸਿੰਘ ਹੋਣੀ, ਉਹ ਵੀ ਡੀਐਸਪੀ ਹਾਕੀ ਦੇ ਖੇਡੇ, ਓਲੰਪਿਕ ਖੇਡੇ, ਉਹਨਾਂ ਨੂੰ ਵੀ ਉਸ ਸਮੇਂ ਦੀ ਸਰਕਾਰ ਨੇ ਡੀਐਸਪੀ ਭਰਤੀ ਕੀਤਾ। ਪ੍ਰਭਜੋਤ ਸਿੰਘ ਹੋਣੀ ਹੈ ਔਰ ਜਿਹੜੇ ਜੁਗਰਾਜ ਹੋਣੀ, ਉਹ ਇੰਸਪੈਕਟਰ ਭਰਤੀ ਹੋਏ ਸੀ ਨਾ ਉਸ ਸਮੇਂ ਜਿਹਨੇ ਕਿਉਂਕਿ ਕਲਾਸ 1 ਪੋਸਟ ਹੈ, ਕਲਾਸ 1 ਪੋਸਟ ਵਾਸਤੇ ਤੁਹਾਨੂੰ ਬੀਏ ਚਾਹੀਦੀ ਹੈ, ਡਿਗਰੀ ਚਾਹੀਦੀ ਹੈ, ਗ੍ਰੈਜੂਏਸ਼ਨ ਦੀ ਡਿਗਰੀ ਚਾਹੀਦੀ ਹੈ ਨਾ।
ਜੁਗਰਾਜ।
ਉਹ ਬਹੁਤ ਸਾਰੇ ਪਹਿਲਾਂ ਵੀ ਡੀਐਸਪੀ ਭਰਤੀ ਹੋਏ ਨੇ। ਪ੍ਰਗਟ ਸਿੰਘ ਹੋਣੀ ਵੀ ਡੀਐਸਪੀ ਭਰਤੀ, ਜਦੋਂ ਇਹ ਵਾਲਾ ਸੀ ਹਰਭਜਨ ਸਿੰਘ, ਅਕਾਲੀ ਸਰਕਾਰ ਨੇ ਇਹਨੂੰ ਵੀ ਆਫਰ ਦਿੱਤੀ ਹੈਗੀ ਸੀ ਡੀਐਸਪੀ, ਇਹਨੇ ਮੰਨਿਆ ਨਹੀਂ ਹੈਗਾ। ਜਿਹੜੀ ਅਵਨੀਤ ਕੌਰ ਸੰਧੂ ਆ, ਜਿਹੜੇ ਕਹਿ ਸਕਦੇ ਨੂੰ ਗੋਲਡਨ ਗਰਲ ਕਹਿ ਸਕਦੇ ਨੇ, ਉਹ ਵੀ ਅਕਾਲੀਆਂ ਵੇਲੇ ਡੀਐਸਪੀ ਹੋਈ ਸੀ। ਬਹੁਤ ਸਾਰੇ ਅਕਾਲੀਆਂ ਨੇ ਵੀ ਕਾਂਗਰਸ ਵੇਲੇ ਵੀ ਡੀਐਸਪੀ ਭਰਤੀ ਹੋਏ ਨੇ। ਜਿਹੜੀ ਕੁੜੀ ਇੰਡੀਅਨ hockey team ਦੀ ਕ੍ਰਿਕਟਰ ਆ ਹਰਮਨ ਹੈ ਨਾ, ਉਹ ਕੈਪਟਨ, ਹਾਂ ਉਹ ਕੈਪਟਨ ਅਮਰਿੰਦਰ ਸਿੰਘ ਨੇ ਡੀਐਸਪੀ ਭਰਤੀ ਕੀਤਾ ਹੈਗਾ ਸੀ।
ਇੰਡੀਅਨ ਕ੍ਰਿਕਟ ਟੀਮ ਦੀ ਕੈਪਟਨ ਹਰਮਨ
ਮੈਂ ਉਸ ਸਮੇਂ ਆਪ ਉਹਦੀ ਕੈਪਟਨ ਅਮਰਿੰਦਰ ਸਿੰਘ ਦੇ ਘਰੋਂ ਬਾਹਰ ਨਿਕਲਦਿਆਂ ਡੀਜੀਪੀ ਉਸ ਸਮੇਂ ਸੁਰੇਸ਼ ਅਰੋੜਾ ਸੀ, ਉਹ ਦੋਨਾਂ ਜਣਿਆਂ ਦੀ ਇੰਟਰਵਿਊ ਕੀਤੀ ਹੈਗੀ ਸੀ। ਉਹ ਇਹ ਆ, ਪਰ ਪਹਿਲੀ ਦਫਾ ਪੀਸੀਐਸ ਅਫਸਰ ਐਸਡੀਐਮ ਭਰਤੀ ਕਰਨਾ ਮੈਨੂੰ ਲੱਗਦਾ ਇਹ ਕਾਬਲੇ ਤਾਰੀਫ ਆ। ਔਰ ਇਹ ਜਿਹੜੇ ਖਾਸ ਕਰਕੇ ਜਦੋਂ ਹੁਣ ਮਾਪਿਆਂ ਨੂੰ ਲੱਗਾ ਕਿ ਖੇਡਾਂ ਦੇ ਵਿੱਚ ਜੇ ਤੁਸੀਂ ਨੈਸ਼ਨਲ ਖੇਡ ਹੈ ਜਾਂ ਏਸ਼ੀਆ ਖੇਡ ਹੈ, ਤੁਹਾਡੀ ਨੌਕਰੀ ਤੇ ਪੱਕੀ ਹੈ ਤੁਹਾਡੀ ਐਜੂਕੇਸ਼ਨ ਦੇ ਹਿਸਾਬ ਦੇ ਨਾਲ। ਤੁਸੀਂ ਕਲਾਸ 1 ਅਫਸਰ, ਜੇ ਤੁਹਾਡੀ ਗ੍ਰੈਜੂਏਸ਼ਨ ਆ ਗਈ ਆ, ਤੁਸੀਂ ਡੀਐਸਪੀ ਭਰਤੀ ਹੋ ਸਕਦੇ ਨੇ, ਕਿਉਂਕਿ ਜਿਹੜੀ ਸਪੋਰਟਸ ਪਾਲਿਸੀ ਆ ਉਹਦੇ 'ਚ ਤੁਸੀਂ ਕਲਾਸ 1 ਤਾਂ ਹੀ ਭਰਤੀ ਹੋਗੇ ਜੇ ਤੁਹਾਡੇ ਕੋਲ ਏਸ਼ੀਆ, ਤੁਹਾਡੇ ਕੋਲ ਕਾਮਨਵੈਲਥ, ਤੁਹਾਡੇ ਕੋਲ ਓਲੰਪਿਕ, ਤੁਹਾਡੇ ਕੋਲ ਕੋਈ ਵਰਲਡ ਕੱਪ ਦੇ ਵਿੱਚ ਤੁਹਾਡੇ ਕੋਲ ਕੋਈ ਗੋਲਡ ਮੈਡਲ ਆ ਜਾਂ ਪਾਰਟ ਤੁਸੀਂ ਲੈ ਸਕਦੇ ਹੈਗੇ ਨੇ। ਜਿਵੇਂ ਪਿੱਛੇ ਜੇ ਰੌਲਾ ਨਹੀਂ ਪੈ ਗਿਆ ਕਿ ਚੰਨੀ ਸਾਹਿਬ ਨੂੰ 2 ਕਰੋੜ ਰੁਪਏ ਦੀ ਆਫਰ ਆ, ਉਹ ਉਹਨਾਂ ਦੇ ਨਾਂ ਇੰਡੀਆ ਖੇਡਿਆ ਸੀ, ਏਸ਼ੀਆ, ਕਾਮਨਵੈਲਥ, ਵਰਲਡ ਕੱਪ, ਓਲੰਪਿਕ ਦੇ ਦੂਰ ਦੀ ਗੱਲ ਹੈ, ਉਹਨੇ ਤਾਂ ਇੰਡੀਆ ਵੀ ਨਹੀਂ ਖੇਡਿਆ ਸੀ। ਉਹ ਚਲੋ ਇੱਕ ਪੋਲੀਟੀਕਲ ਇਸ਼ੂ ਜਿਹਾ ਬਣ ਗਿਆ, ਉਸ ਤੋਂ ਬਾਅਦ ਰਿਜ਼ਲਟ ਸਾਰਿਆਂ ਦੇ ਸਾਹਮਣੇ ਜ਼ੀਰੋ। ਹਾਲਾਂਕਿ ਹਰਿਆਣੇ ਦੇ ਵਿੱਚ ਜਿਹੜਾ ਵਾ ਉਹਨਾਂ ਨੇ ਕਹਿ ਤਾ ਕਿ ਜਿਹੜੇ ਖਿਡਾਰੀ ਨੇ ਇਹਨਾਂ ਨੂੰ ਅਸੀਂ ਨਾ ਤੇ ਹਰਿਆਣੇ ਦੇ ਵਿੱਚ ਆਪਾਂ ਜਿਵੇਂ ਇੱਥੇ ਪੀਪੀਐਸ ਕਹਿੰਦੇ, ਉੱਥੇ ਐਚਪੀਐਸ ਕਹਿੰਦੇ ਨੇ, ਆਪਾਂ ਪੀਸੀਐਸ ਕਹਿੰਦੇ, ਉੱਥੇ ਐਚਸੀਐਸ ਕਹਿੰਦੇ ਨੇ। ਜਿਹੜੇ ਉੱਥੇ ਡੀਐਸਪੀ ਜਾਂ ਐਸਡੀਐਮ, ਉਹ ਕਹਿੰਦੇ ਅਸੀਂ ਨਹੀਂ ਕਰਨਾ, ਇਹਨਾਂ ਨੂੰ ਸਪੋਰਟਸ ਕੋਟੇ ਦੇ ਵਿੱਚ ਹੀ ਭਰਤੀ, ਕਿਉਂਕਿ ਇਹ ਖਿਡਾਰੀ ਆ, ਹੋਰ ਪਨੀਰੀ ਤਿਆਰ ਕਰਨ ਵੀ ਤਾਂ ਜੋ ਫਾਇਦਾ ਹੋ ਸਕੇ। ਉੱਥੇ ਤੇ ਆਈਏਐਸ ਆਫੀਸਰ ਜਿਹੜੇ ਹੈਗੇ ਨੇ, ਉਹਨਾਂ ਨੇ ਕੋਟਾ ਹੀ ਬੰਦ ਕਰਵਾ ਦਿੱਤਾ ਇੱਕ ਪੁਲਿਸ ਦੇ ਵਿੱਚ ਤੇ ਸਿਵਲ ਸਰਵਿਸ ਦੇ ਵਿੱਚ, ਪਰ ਪੰਜਾਬ ਦੇ ਵਿੱਚ ਇਹ ਕੋਟਾ ਬਹਾਲ, ਮੈਨੂੰ ਲੱਗਦਾ ਇਹ ਕੋਟਾ ਹੋਣਾ ਚਾਹੀਦਾ ਹੈਗਾ, ਬੜਾ ਜ਼ਰੂਰੀ ਹੈਗਾ ਕਿ ਇਸ ਕਰਕੇ ਲੋਕੀ ਹੋਰ ਖਿਡਾਰੀ ਪੈਦਾ ਹੋਣ, ਲੋਕਾਂ ਨੂੰ ਲੱਗੇ ਕਿ ਹਾਂ ਵੀ, ਕਿਉਂਕਿ ਖੇਡ ਦੇ ਵਿੱਚ ਤੁਸੀਂ ਜ਼ਿਆਦਾ ਲੰਮਾ ਨਹੀਂ ਖੇਡ ਸਕਦੇ, ਤੁਸੀਂ 60 ਸਾਲ ਤੱਕ ਦੀ ਉਮਰ ਕਹਿੰਦਾ। ਜੇ ਬੱਚਾ 21 ਸਾਲ ਤੱਕ ਜਾਂ 19 ਸਾਲ ਦੀ ਉਮਰ 'ਚ ਸਿਲੈਕਟ ਹੁੰਦਾ, ਵੱਧ ਤੋਂ ਵੱਧ ਹਾਕੀ ਦੇ ਵਿੱਚ ਔਰ ਕ੍ਰਿਕਟ ਦੇ ਵਿੱਚ ਜਾਂ ਹੋਰ ਜੂਡੋ ਹੋ ਗਿਆ, ਐਥਲੈਟਿਕਸ ਹੋ ਗਿਆ, ਤੁਸੀਂ 25 26 ਸਾਲ ਤੱਕ ਹੀ ਖੇਡ ਸਕਦੇ। ਉਸ ਤੋਂ ਬਾਅਦ ਬੰਦੇ ਦੇ ਦਾਣੇ ਵਿਕ ਜਾਂਦੇ, ਨਵੀਂ ਪਨੀਰੀ ਆ ਜਾਂਦੀ, ਫਿਰ ਉਸ ਤੋਂ ਬਾਅਦ ਬੰਦਾ ਕੀ ਕਰੇ? ਗੋਲਡ ਮੈਡਲ ਲੈ ਕੇ ਗਲ 'ਚ ਪਾ ਕੇ ਘੁੰਮੇਗਾ ਤਾਂ ਨਹੀਂ ਹੈ। ਤੇ ਮੈਨੂੰ ਲੱਗਦਾ ਕੋਟਾ ਬਹਾਲ ਹੋਣਾ ਚਾਹੀਦਾ। ਔਰ ਚੰਗੀ ਗੱਲ ਹੈ ਕਿ ਪੁਲਿਸ ਦੇ ਨਾਲ ਨਾਲ ਸਰਕਾਰ ਨੇ ਪੀਸੀਐਸ ਆਫੀਸਰ ਬਤੌਰ ਐਸਡੀਐਮ ਵੀ ਭਰਤੀ ਕੀਤਾ ਹੈਗਾ। ਚੰਗੀ ਗੱਲ ਔਰ ਚੰਗੀ ਸ਼ੁਰੂਆਤ ਹੈ। ਇਹ ਚੁਆਇਸ ਪੁੱਛਣੀ ਚਾਹੀਦੀ ਹੈ, ਜਿਹਨੇ ਕੁਆਲੀਫਿਕੇਸ਼ਨ ਹੈ, ਜਿਸ ਦੀ ਏਜ ਘੱਟ ਆ, ਬਈ 28 ਸਾਲ ਤੋਂ ਘੱਟ ਡੀਐਸਪੀ ਹੋ ਜੇ, ਜੇ ਕਰਨਾ ਉਹ ਐਸਡੀਐਮ ਭਰਤੀ ਹੋ ਜੇ। ਹੋਰ ਵੀ ਬਹੁਤ ਤੁਸੀਂ ਕਲਾਸ 1 ਹੀ ਨਹੀਂ, ਤੁਸੀਂ ਬਾਕੀ ਜਿਹੜੀਆਂ ਪੋਸਟਾਂ ਵੀ ਕ੍ਰੀਏਟ ਕਰ ਸਕਦੇ ਹੋ। ਤੁਸੀਂ ਜਿਵੇਂ ਪੀਸੀਐਸ ਅਲਾਈਡ ਆ, ਤੁਸੀਂ ਈਟੀਓ, ਬੀਡੀਪੀਓ, ਇੱਦਾਂ ਤਹਿਸੀਲਦਾਰ, ਨਾਇਬ ਤਹਿਸੀਲਦਾਰ ਵੀ ਭਰਤੀ ਚੁਆਇਸ ਹੋਣੀ ਚਾਹੀਦੀ ਹੈਗੀ ਨਾ। ਤੇ ਮੈਨੂੰ ਲੱਗਦਾ ਕਿ ਚੰਗੀ ਗੱਲ ਹੈ, ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨਾ, ਉਹ ਹੋਰ ਖੇਡਾਂ ਵੱਲ ਆਪਣਾ ਉਹ ਕਰਨਗੇ, ਪ੍ਰੈਕਟਿਸ ਕਰਨਗੇ ਕਿ ਅਸੀਂ ਵੀ ਮੈਡਲ ਲਿਆਈਏ ਪੰਜਾਬ ਵਾਸਤੇ, ਇੰਡੀਆ ਵਾਸਤੇ, ਔਰ ਪੰਜਾਬ ਸਰਕਾਰ ਸਾਨੂੰ ਡੀਐਸਪੀ ਜਾਂ ਐਸਡੀਐਮ ਭਰਤੀ ਕਰੇ।
ਅਗਲਾ ਮੁੱਦਾ ਪੰਜਾਬ ਦੇ ਰਾਜਪਾਲ ਦਾ ਹੈ ਕਿ ਹੁਣ ਅਗਲੇ ਰਾਜਪਾਲ ਕੌਣ ਹੋਣਗੇ, ਕਿਉਂਕਿ ਪਹਿਲਾਂ ਮੁੱਖ ਮੰਤਰੀ ਤੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦੇ ਵਿਚਾਲੇ ਕੀ ਕੁਝ ਹੁੰਦਾ ਰਿਹਾ ਉਹ ਵੀ ਸਾਰੇ ਜਾਣਦੇ ਆ। ਬਾਅਦ ਵਿੱਚ ਹਾਲਾਂਕਿ ਆ ਜਿਹੜੇ ਪਿਛਲੇ ਸਮੇਂ ਦੇ ਵਿੱਚ ਤਸਵੀਰਾਂ ਦੇਖਣ ਨੂੰ ਮਿਲੀਆਂ ਜਿਹਦੇ ਵਿੱਚ ਪਿਆਰ ਝਲਕ ਰਿਹਾ, ਪਰ ਉਹਨਾਂ ਦੇ ਜਾਣ ਤੋਂ ਬਾਅਦ ਹੁਣ ਬਨਵਾਰੀ ਲਾਲ ਪੁਰੋਹਿਤ ਦੇ ਅਸਤੀਫੇ ਤੋਂ ਬਾਅਦ ਅਗਲੇ ਨਾਵਾਂ ਦੀ ਜਿਹੜੀ ਚਰਚਾ ਹੋ ਰਹੀ ਹੈ, ਮੋਹਰ ਕਿਹੜੇ ਨਾਂ ਦੇ ਉੱਤੇ ਜ਼ਿਆਦਾ ਲੱਗਣ ਦੇ ਚਾਂਸ ਨੇ?
ਦੇਖੋ, ਸਭ ਤੋਂ ਵੱਡੀ ਗੱਲ ਇਹ ਚਰਚਾ ਤੇ ਇਹ ਹੈ ਚੰਡੀਗੜ੍ਹ ਦੇ ਵਿੱਚ ਜਿਹੜੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਔਰ ਜਿਹੜਾ ਪੰਜਾਬ ਦਾ ਰਾਜਪਾਲ ਹੁੰਦਾ ਚੰਡੀਗੜ੍ਹ ਪ੍ਰਸ਼ਾਸਨ ਦਾ ਪ੍ਰਸ਼ਾਸਕ ਵੀ ਹੁੰਦਾ, ਕਹਿੰਦੇ ਉਹ ਤੇ ਬਲੀ ਦਾ ਬੱਕਰਾ ਬਣ ਗਏ, ਕਿਉਂਕਿ ਬੀਜੇਪੀ ਦਾ ਇੱਥੇ ਗੁੱਟ ਬੜਾ ਹਾਵੀ ਹੈ ਤੇ ਤਿੰਨ ਚਾਰ ਧੜੇ ਨੇ। ਇੱਕ ਤੇ ਜਿਹੜੇ ਨੇ ਸੰਜੇ ਟੰਡਨ, ਉਹ ਉਹਨਾਂ ਦਾ ਧੜਾ, ਇੱਕ ਸਤਪਾਲ ਜੈਨ ਦਾ ਧੜਾ, ਇੱਕ ਅਰੁਣ ਸੂਦ ਦਾ ਧੜਾ। ਇਹ ਤਿੰਨ ਚਾਰ ਧੜਿਆਂ ਦੀ ਆਪਸੀ ਲੜਾਈ ਕਿ ਜਿਹੜੇ ਰਾਜਪਾਲ ਸਾਹਿਬ ਕਿਸੇ ਨੂੰ ਜ਼ਿਆਦਾ ਚਾਹ ਪਿਆਉਂਦੇ, ਕਿਸੇ ਨੂੰ ਘੱਟ ਚਾਹ ਪਿਆਉਂਦੇ, ਕਿਸੇ ਕੋਲ ਜ਼ਿਆਦਾ ਸਲਾਹ ਲੈਂਦੇ ਨੇ। ਇੱਕ ਤੇ ਇਹ ਵਜ੍ਹਾ ਹੈ। ਦੂਜਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਇਲੈਕਸ਼ਨ ਦੇ ਵਿੱਚ ਬੀਜੇਪੀ ਨੇ ਲੋਕਤੰਤਰ ਲੁੱਟਿਆ ਹੈਗਾ, ਧੱਕੇ ਨਾਲ ਲੁੱਟਿਆ, ਹਾਈ ਕੋਰਟ ਨੂੰ ਚੁਣੌਤੀ ਦਿੰਦੇ ਹੋਏ ਲੁੱਟਿਆ ਹੈਗਾ। ਉਹ ਵੀ ਇੱਕ ਵਜ੍ਹਾ ਹੈਗਾ ਕਿ ਹੈਂਡਲ ਨਹੀਂ ਹੋਇਆ, ਕਿਉਂਕਿ ਗਵਰਨਰ ਸਾਹਿਬ ਪ੍ਰਸ਼ਾਸਕ ਨੇ ਚੰਡੀਗੜ੍ਹ ਦੇ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਐਫੀਡੇਵਿਟ ਦਿੱਤਾ ਸੀ ਕਿ ਅਸੀਂ ਨਿਰਪੱਖ ਚੋਣਾਂ ਕਰਵਾਵਾਂਗੇ। ਉਹ ਮਿਊਨਿਸਪਲ ਕਾਰਪੋਰੇਸ਼ਨ ਦੇ ਮੇਅਰ ਦੀਆਂ ਨਿਰਪੱਖ ਚੋਣਾਂ ਨਹੀਂ ਆ। ਉਹ ਬੀਜੇਪੀ ਨੂੰ ਚੰਗਾ ਨਹੀਂ ਲੱਗਾ ਤੇ ਇਸ ਕਰਕੇ ਉਹਨਾਂ ਕੋਲ ਅਸਤੀਫਾ ਮੰਗ ਲਿਆ। ਕੋਈ ਅਸਤੀਫਾ ਤੇ ਦਿੰਦਾ ਨਹੀਂ ਹੁੰਦਾ, ਮੰਗੇ ਜਾਂਦੇ ਨੇ ਪੋਲੀਟੀਕਲ ਲੋਕਾਂ ਕੋਲ ਅਸਤੀਫਾ। ਹੁਣ ਸਵਾਲ ਹੈ ਕਿ ਅਗਲਾ ਰਾਜਪਾਲ ਕੌਣ ਹੋਊਗਾ?
ਤਿੰਨ ਚਾਰ ਨਾਮ ਚੱਲਣੇ ਸ਼ੁਰੂ ਹੋ ਗਏ ਨੇ, ਪਰ ਸਭ ਤੋਂ ਵੱਡਾ ਰਾਜਪਾਲ ਤੇ ਲਾਹੁਣਾ ਪੈਣਾ। ਪੰਜਾਬ ਦਾ ਰਾਜਪਾਲ ਅੱਜ ਨਹੀਂ ਲਾਹਣੇ, ਕੱਲ੍ਹ ਹੀ ਪਰਸੋਂ ਕਿਤੇ ਤੇ ਲਾਹਣਾ ਪਏਗਾ। ਫਿਲਹਾਲ ਟੈਂਪਰੇਰੀ ਤੌਰ ਤੇ ਜਿਹੜੇ ਹਰਿਆਣਾ ਦੇ ਗਵਰਨਰ ਨੇ ਨਾ, ਤਰੀਆ ਦਤਰੇ, ਉਹਨਾਂ ਨੂੰ ਮੌਕਾ ਦਿੱਤਾ ਜਾ ਸਕਦਾ ਹੈਗਾ। ਹੁਣ ਸਵਾਲ ਹੈ ਕਿ ਚਰਚਾ ਬੀਜੇਪੀ ਦੇ ਹਲਕਿਆਂ ਦੇ ਵਿੱਚ, ਆਰਐਸਐਸ ਦੇ ਹਲਕਿਆਂ ਦੇ ਵਿੱਚ, ਅਫਸਰਸ਼ਾਹੀ ਦੇ ਹਲਕਿਆਂ ਦੇ ਵਿੱਚ ਕਿ ਇਸ ਵਾਰ ਤਿੰਨ ਪੋਸਟਾਂ ਕ੍ਰੀਏਟ ਹੋ ਰਹੀਆਂ। ਪੰਜਾਬ ਦਾ ਰਾਜਪਾਲ ਸਿਰਫ ਪੰਜਾਬ ਨੂੰ ਦੇਖੂਗਾ, ਉਹ ਚੰਡੀਗੜ੍ਹ ਪ੍ਰਸ਼ਾਸਨ ਨੂੰ ਨਹੀਂ ਦੇਖੇਗਾ। ਇਸ ਵਾਰ ਯੂਟੀ, ਕਿਉਂਕਿ ਯੂਟੀ ਹੈ ਚੰਡੀਗੜ੍ਹ, ਕੇਂਦਰ ਸ਼ਾਸਿਤ ਪ੍ਰਦੇਸ਼ ਆ। ਵੱਖਰੀ ਗੱਲ ਕਿ ਪੰਜਾਬ ਤੇ ਹਰਿਆਣਾ ਦੀ ਰਾਜਧਾਨੀ, ਲੇਕਿਨ ਸੈਂਟਰ ਕੰਟਰੋਲ ਕਰਦਾ। ਇੱਥੇ ਇੱਕ ਤੇ ਚੀਫ ਕਮਿਸ਼ਨਰ ਦੀ ਪੋਸਟ ਬਹਾਲ ਕੀਤੀ ਜਾਊ, ਜਿਹੜੀ ਪਹਿਲਾਂ 30 ਸਾਲ ਪਹਿਲਾਂ ਹੁੰਦੀ। ਪੰਜਾਬ 'ਚ ਇਹ ਬਾਅਦ 'ਚ ਪੋਸਟ ਬੰਦ ਕਰ ਦਿੱਤੀ ਗਈ ਹੈ ਜਦੋਂ ਅੱਤਵਾਦ ਆਇਆ। ਪੰਜਾਬ ਦਾ ਰਾਜਪਾਲ ਹੀ ਚੰਡੀਗੜ੍ਹ ਪ੍ਰਸ਼ਾਸਨ ਦਾ ਪ੍ਰਸ਼ਾਸਕ ਹੁੰਦਾ ਹੈ। ਚੀਫ ਕਮਿਸ਼ਨਰ ਦੀ ਪੋਸਟ ਦੀ ਜਗ੍ਹਾ ਐਡਵਾਈਜ਼ਰ ਦੀ ਰੱਖ ਦਿੱਤੀ ਪੋਸਟ। ਐਡਵਾਈਜ਼ਰ ਆਈਏਐਸ ਆਫੀਸਰ ਹੁੰਦਾ, ਯੂਟੀ ਕਾਡਰ ਦਾ ਜਿਹੜਾ ਸੀਨੀਅਰ ਮੋਸਟ ਹੁੰਦਾ, ਉਹਨੂੰ ਲਗਾਇਆ ਜਾਂਦਾ ਹੈਗਾ, ਜਿਹੜਾ ਉਹਦਾ ਅਹੁਦਾ ਜਿਹੜਾ ਮੁੱਖ ਸਕੱਤਰ ਦੇ ਬਰਾਬਰ ਹੁੰਦਾ। ਹੁਣ ਕਹਿੰਦੇ ਕਿ ਪੰਜਾਬ ਦਾ ਰਾਜਪਾਲ ਵੱਖਰਾ ਹੋਊਗਾ, ਚੰਡੀਗੜ੍ਹ ਪ੍ਰਸ਼ਾਸਨ ਦੇ ਵਿੱਚ ਚੀਫ ਕਮਿਸ਼ਨਰ ਦੀ ਪੋਸਟ ਬਹਾਲ ਹੋਊਗੀ। ਤੀਜਾ, ਦਿੱਲੀ ਦੇ ਪੈਟਰਨ ਤੇ ਲੈਫਟੀਨੈਂਟ ਗਵਰਨਰ ਇੱਥੇ ਲਗਾਇਆ ਜਾਊਗਾ। ਚੀਫ ਕਮਿਸ਼ਨਰ ਦੇ ਉੱਪਰ ਕੌਣ ਹੋਊਗਾ? Lieutenant governor. ਮਤਲਬ ਪਿਓਰਲੀ ਕਲੀਅਰ ਕੱਟ ਪੰਜਾਬ ਨੂੰ ਸਿੱਧਾ ਸੈਂਟਰ ਦਾ ਧੱਕਾ, ਚੈਲੰਜ ਆ ਕਿ ਕਿਉਂਕਿ ਸਾਡੀ ਰਾਜਧਾਨੀ ਆ, ਸਾਡੇ 50 ਪਿੰਡ ਉਜਾੜ ਕੇ ਰਾਜਧਾਨੀ ਬਣਾਈ ਗਈ ਹੈ, ਸਾਡੇ ਪੈਸੇ ਨਾਲ ਬਣੀ ਆ। ਹਰਿਆਣਾ ਵੀ ਮੌਜਾਂ ਮਾਣ ਰਿਹਾ, ਸੈਂਟਰ ਨੇ ਵੀ ਹੁਣ ਮੌਜਾਂ ਮਾਰਨੀਆਂ ਸ਼ੁਰੂ ਕਰ ਤੇ ਸੈਂਟਰ ਨੇ ਬਿਲਕੁਲ ਖੋਹ ਲਈ ਹੈਗੀ ਆ ਸਾਰੀ ਹੁਣ, ਕਿਉਂਕਿ ਇੱਥੇ ਚੀਫ ਕਮਿਸ਼ਨਰ ਦਾ ਅਹੁਦਾ ਉਹ ਸੈਂਟਰ ਦਾ ਆਫੀਸਰ ਹੋਊਗਾ, ਲੈਫਟੀਨੈਂਟ ਗਵਰਨਰ ਉਹ ਸੈਂਟਰ ਨੂੰ ਜਵਾਬਦੇਹ ਹੋਏਗਾ ਤੇ ਪੰਜਾਬ ਦੇ ਹੱਥ 'ਚ ਰਹਿ ਜਾਊਗਾ ਬਿਲਕੁਲ ਛੁਨਛੁਨਾ। ਹੁਣ ਸਵਾਲ ਹੈ ਕਿ ਇਹਨੂੰ ਚੈਲੰਜ ਕੌਣ ਕਰੂਗਾ? ਕੀ ਸ਼੍ਰੋਮਣੀ ਅਕਾਲੀ ਦਲ ਚੈਲੰਜ ਕਰੂ, ਕਾਂਗਰਸ ਪਾਰਟੀ? ਜ਼ਿੰਮੇਵਾਰੀ ਬਣਦੀ ਹੈ ਪੰਜਾਬ ਸਰਕਾਰ ਦੀ, bhagwant mann ਸਾਹਿਬ ਦੀ, ਉਹ ਇਹਨੂੰ ਚੈਲੰਜ ਕਿਵੇਂ ਕਰਨਗੇ? ਚਰਚਾ ਜੇ ਹੋ ਗਿਆ। ਤੇ ਤੀਜੀ ਗੱਲ ਹੈ ਕਿ 2018 ਦੇ ਵਿੱਚ, ਸਤੰਬਰ 2018 ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਸੈਂਟਰ ਸਾਂਝੀ, ਉਦੋਂ ਵੀ ਸੈਂਟਰ ਸਰਕਾਰ ਨੇ ਇੱਕ ਕੇਰਲਾ ਦੇ ਸੀ ਆਫੀਸਰ, ਰਿਟਾਇਰ ਹੋਏ ਸੀ ਆਈਏਐਸ ਅਲਫੋਂਸ ਕਰਕੇ, ਉਹਨਾਂ ਨੂੰ ਇੱਥੇ ਚੀਫ ਕਮਿਸ਼ਨਰ ਲਾ ਦਿੱਤਾ ਹੈ। ਉਦੋਂ ਫਿਰ ਕਿਉਂਕਿ ਇਹ ਪੰਜਾਬ ਦੇ ਹਿੱਤਾਂ ਦੇ ਅਗੇਂਸਟ ਫੈਸਲਾ ਸੀ, ਇਸ ਕਰਕੇ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਸੈਂਟਰ ਨੂੰ ਡਰਾ ਕੇ, ਧਮਕਾ ਕੇ, ਪਿਆਰ ਮੁਹੱਬਤ ਕਰਕੇ ਫੈਸਲਾ ਵਾਪਸ ਲੈ ਲਿਆ। ਹੁਣ ਸਾਡੀ ਪੰਜਾਬ ਸਰਕਾਰ ਦੀ ਤੇ ਸੈਂਟਰ ਦੇ ਨਾਲ ਵਿਗੜੀ ਹੋਈ ਆ। ਇਹ ਲੱਗਦਾ ਕਿ ਜੇ ਕੁਝ ਹੋ ਗਿਆ ਤੇ aam aadmi party ਦਾ ਲੋਕ ਸਭਾ ਚੋਣਾਂ ਦੇ ਵਿੱਚ ਵੱਡਾ ਨੁਕਸਾਨ ਹੋ ਸਕਦਾ ਔਰ ਜਿਹੜਾ ਚੰਡੀਗੜ੍ਹ ਉਹ ਬਿਲਕੁਲ ਪੰਜਾਬ ਕੋਲੋਂ ਖੋਹਿਆ ਜਾਊਗਾ। ਇਹਦੇ ਵਾਸਤੇ ਹੈ ਕਿ ਹੁਣ ਪੋਲੀਟੀਕਲ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਜਾਂ ਕਾਂਗਰਸ ਜਾਂ ਪੰਜਾਬ ਦੀ ਬੀਜੇਪੀ ਜਾਂ aam aadmi party, ਉਹ ਕਿਵੇਂ ਚੈਲੰਜ ਕਰਦੇ ਹੈਗੇ ਨੇ ਕਿ ਜੇ ਬੀਜੇਪੀ ਜਾਂ ਸੈਂਟਰ ਸਰਕਾਰ ਜਾਂ ਭਾਰਤ ਸਰਕਾਰ ਪੰਜਾਬ ਨਾਲ ਇੱਕ ਹੋਰ ਧੱਕਾ ਕਰ ਗਈ ਕਿ ਚੰਡੀਗੜ੍ਹ ਜਿਹੜੀ ਪੰਜਾਬ ਦੀ ਰਾਜਧਾਨੀ, ਉਹ ਗਵਰਨਰ ਨੂੰ ਬਿਲਕੁਲ ਅੱਡ ਕਰ ਦਿੱਤਾ ਗਿਆ, ਚੀਫ ਕਮਿਸ਼ਨਰ ਦੀ ਪੋਸਟ ਬਹਾਲ ਕਰ ਦਿੱਤੀ ਗਈ, ਕੀਤੀ ਜਾ ਰਹੀ ਹੈ ਚਰਚਾ, ਤੇ ਦੂਜਾ ਇੱਕ ਲੈਫਟੀਨੈਂਟ ਗਵਰਨਰ ਲਗਾਇਆ ਗਿਆ। ਇਹ ਕਿਆਸ ਅਰਾਈਆਂ ਨੇ ਤੇ ਜੇ ਕਿਆਸ ਅਰਾਈਆਂ ਅਫਵਾਹਾਂ ਸੱਚੀਆਂ ਹੋ ਗਈਆਂ ਤੇ ਪੰਜਾਬ ਦੇ ਵਿੱਚ aam aadmi party ਦੇ ਵਾਸਤੇ ਔਖਾ ਹੋ ਗਿਆ ਕਿ ਫਿਰ ਅਕਾਲੀ ਦਲ, ਬੀਜੇਪੀ ਜਾਂ ਕਾਂਗਰਸ ਕਹੂਗੀ ਕਿ ਉਹ ਹੱਕ ਜਿਹੜੀ ਆ ਪਹਿਰਾ ਨਹੀਂ ਦੇ ਸਕੀ aam aadmi party. ਪਰ ਪੰਜਾਬ ਬੀਜੇਪੀ ਵਾਸਤੇ ਪ੍ਰੋਬਲਮ ਪੰਜਾਬ ਜੋ ਹੋ ਸਕਦੀ, ਲੇਕਿਨ ਬੀਜੇਪੀ ਨੇ ਪੰਜਾਬ ਨੂੰ ਜ਼ਿਆਦਾ ਕੋਈ ਤਵੱਕੋ ਦਿੰਦੇ ਨੇ। ਉਹ ਕਹਿੰਦੇ ਕਿ ਸਾਡੇ ਕਿੰਨੀਆਂ 13 ਤੇ ਲੜਦੀਆਂ ਪਹਿਲੀ ਦਫਾ ਜੇ ਕੋਈ ਗੱਠ ਜੋੜ ਨਾ ਹੋਇਆ, ਅਸੀਂ ਪਹਿਲਾਂ ਤਿੰਨਾਂ ਚੋਂ ਦੋ ਜਾਂ ਇੱਕ ਆਉਂਦੀ ਰਹੀ ਹੈਗੀ ਹੈ, ਤੇ ਬਾਕੀ ਤੇ ਸਾਡਾ ਯੂਪੀ, ਬਿਹਾਰ, ਮੱਧ ਪ੍ਰਦੇਸ਼, ਗੁਜਰਾਤ, ਰਾਜਸਥਾਨ ਬੈਠੇ, ਉੱਥੋਂ ਵਾਧੂ ਲੈ ਆਉਣੀਆਂ। ਪਰ ਇਹ ਪੰਜਾਬ ਦੇ ਨਾਲ ਸਰਾਸਰ ਧੱਕਾ ਹੋਊਗਾ। ਹੁਣ ਇਹ ਹੈ ਕਿ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਕਿਵੇਂ ਦੇਖਦੀਆਂ, ਇਹ ਸਭ ਤੋਂ ਵੱਡੀ ਗੱਲ ਆ।
ਇਸ ਜਿੱਥੇ ਰਹੀ ਗੱਲ ਕਿ ਜਿਹੜੀਆਂ ਪੋਸਟਾਂ ਹੋਰ ਨਾਲ ਕ੍ਰੀਏਟ ਹੋ ਜਾਣੀਆਂ ਜਾਂ ਵੱਖੋ ਵੱਖਰਾ ਹੋ ਜਾਣਾ, ਹੁਣ ਕੰਮ ਪੰਜਾਬ ਤੋਂ ਹੋਰ ਚੰਡੀਗੜ੍ਹ ਦੂਰ ਹੋ ਜਾਣਾ ਕਾਗਜ਼ਾਂ 'ਚ ਸਿਧਾਂਤਕ ਤੌਰ ਤੇ। ਜਿਹੜੇ ਨਾਵਾਂ ਦੀ ਚਰਚਾ ਚੱਲ ਰਹੀ ਆ, ਉਸ ਦੇ ਵਿੱਚ ਇੱਕ ਨਾਮ ਅੱਜ ਕੱਲ੍ਹ ਕਿਰਨ ਬੇਦੀ ਦਾ ਵੀ ਸੋਸ਼ਲ ਮੀਡੀਆ ਤੇ ਕਾਫੀ ਪ੍ਰਚੱਲਿਤ, ਤੇ ਇਹਦੇ ਬਾਰੇ ਭਾਜਪਾ ਦੀ ਲੀਡਰਸ਼ਿਪ ਨੇ ਹਾਲੇ ਤੱਕ ਕਿ ਖੁੱਲ੍ਹ ਕੇ ਨਹੀਂ ਕੋਈ ਗੱਲ ਆਖੀ।
ਇੱਕ ਡੀਜੀ ਵੰਜਾਰਾ ਜਿਹੜੇ ਗੁਜਰਾਤ ਦੇ ਬੜੇ ਇੱਕ ਵਿਵਾਦਿਤ ਆਫੀਸਰ ਰਹੇ ਨੇ, ਬੜੇ ਫੇਕ ਇਨਕਾਊਂਟਰ ਰਹੇ ਨੇ, ਉਹਨਾਂ ਨੂੰ ਸਜ਼ਾ ਹੋ ਗਈ ਸੀ, ਬਾਅਦ ਚ ਕਲੀਨ ਚਿੱਟ ਦਿੱਤੀ ਜਾਂਦੀ ਕਿਉਂਕਿ ਉੱਥੇ ਬੀਜੇਪੀ ਦੀ ਸਰਕਾਰ ਸੀ। ਉਹ ਡੀਐਸਪੀ 1980 ਚ ਭਰਤੀ ਹੁੰਦੇ, ਫਿਰ ਉਹ ਆਈਪੀਐਸ ਬਣ ਜਾਂਦੇ ਨੇ, ਫਿਰ ਉਹ ਨੌਕਰੀ ਛੱਡ ਦਿੰਦੇ ਨੇ, ਫਿਰ ਉਹ 2002 ਦੇ ਵਿੱਚ ਆਈਜੀ ਅਹੁਦੇ ਤੋਂ ਰਿਟਾਇਰ ਹੋ ਜਾਂਦੇ ਨੇ। ਉਹ ਕਾਫੀ ਉਹਨਾਂ ਨੂੰ ਵੀ ਚਰਚਾ ਕਿ ਉਹਨਾਂ ਨੂੰ ਵੀ ਇੱਥੇ ਗਵਰਨਰ ਲਾਇਆ ਜਾ ਸਕਦਾ ਹੈਗਾ। ਇੱਕ ਕਿਰਨ ਬੇਦੀ ਆ। ਹਾਲਾਂਕਿ ਇਸ ਦੇਸ਼ ਦੇ ਅੰਦਰ ਇਹ ਹੈ ਕਿ ਜਿੱਥੋਂ ਦੇ ਤੁਸੀਂ ਵਾਸੀ ਹੋ ਉੱਥੋਂ ਦੇ ਤੁਸੀਂ ਗਵਰਨਰ ਨਹੀਂ ਲੱਗ ਸਕਦੇ, ਕਿਉਂਕਿ ਤੁਹਾਡਾ ਫਿਰ ਕਿਤੇ ਨਾ ਕਿਤੇ ਤੁਸੀਂ ਸਟੇਟ ਦਾ ਪੱਖ ਪੂਰ ਜਾਂਦੇ, ਤੁਹਾਨੂੰ ਉੱਥੇ ਨਿਊਟਰਲ ਸੋਚ ਅਪਣਾਉਣੀ ਪੈਂਦੀ ਹੈ। ਹਾਲਾਂਕਿ ਕਿਰਨ ਬੇਦੀ ਹੋਰੀ ਜ਼ਰੂਰ, ਕਿਉਂਕਿ ਅੰਮ੍ਰਿਤਸਰ ਉਹਨਾਂ ਦੇ ਪਿੰਡ ਰਿਹਾ, ਸ਼ਹਿਰ ਰਿਹਾ ਹੈਗਾ, ਉੱਥੋਂ ਦੇ ਜੰਮੇ ਪਲੇ, ਉੱਥੇ ਪੜ੍ਹਦੇ ਰਹੇ ਨੇ ਔਰ ਦੇਸ਼ ਦੀ ਪਹਿਲੀ ਆਈਪੀਐਸ ਆਫੀਸਰ ਹੈ ਉਹਨਾਂ ਨੇ, ਔਰ ਇੱਕ ਵਿਵਾਦਿਤ, ਇੱਕ ਬਰੇਵ ਵੀ ਦਲੇਰ ਔਰਤ ਦੇ ਤੌਰ ਤੇ ਵੀ ਜਾਣੇ ਜਾਂਦੇ ਰਹੇ ਨੇ। ਲੇਕਿਨ ਜਨਸੰਘ ਆਰਐਸਐਸ ਦੇ ਨਾਲ ਗੂੜ੍ਹੀ ਸਾਂਝ ਆ, ਕਿਉਂਕਿ ਅੰਨਾ ਮੂਵਮੈਂਟ ਦੇ ਵਿੱਚ ਇਹਨਾਂ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਉਸ ਤੋਂ ਬਾਅਦ ਦਿੱਲੀ ਬੀਜੇਪੀ ਨੇ ਉਹਨੂੰ ਫਾਇਦਾ ਵੀ ਦਿੱਤਾ ਹੈਗਾ, ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ। ਵੱਖਰੀ ਗੱਲ ਹਾਰ ਗਏ, ਹਾਰਨ ਤੋਂ ਬਾਅਦ ਉਹਨਾਂ ਨੇ ਪੁਡੂਚੇਰੀ ਦਾ ਲੈਫਟੀਨੈਂਟ ਗਵਰਨਰ ਬਣਾਇਆ ਗਿਆ, ਪਰ ਉਹਨਾਂ ਦਾ ਨਾਮ ਹੀ ਚੱਲ ਰਿਹਾ ਹੁਣ, ਕਿਉਂਕਿ ਮੂਲ ਰੂਪ ਦੇ ਵਿੱਚ ਪੰਜਾਬਣ ਨੇ, ਪੰਜਾਬੀ ਨੇ, ਅੰਮ੍ਰਿਤਸਰ ਦੇ ਨੇ, ਪਰ ਅੱਜ ਕੱਲ੍ਹ ਤੇ ਉਹਨਾਂ ਦਾ ਸਾਰਾ ਜਿਹੜਾ ਪਤਾ ਐਡਰੈਸ ਉਹ ਦਿੱਲੀ ਦਾ ਹੈਗਾ। ਜੇ ਇਹ ਵਾਲੀ ਕੋਈ ਨਾ ਕੋਈ ਤਕਨੀਕੀ ਲਕੂਨਾ ਨਾ ਰਿਹਾ ਹੈਗਾ ਤਾਂ ਹੋ ਸਕਦਾ ਕਿਰਨ ਬੇਦੀ ਵੀ ਹੋ ਸਕਦਾ ਚਰਚਾ ਦੇ ਵਿੱਚ ਹੈ। ਹਾਲਾਂਕਿ ਜਿਹੜੀ ਚਰਚਾ ਬੀਜੇਪੀ ਦੇ ਸਪੋਕਸਪਰਸਨ ਨੇ ਪਾਈ, ਕਿਸੇ ਨੇਤਾ ਨੇ ਪਾਈ, ਉਹਨੇ ਬਾਅਦ 'ਚ ਡਿਲੀਟ ਵੀ ਕਰਨੀ ਪਈ ਉਹਨੂੰ। ਪਰ ਬੀਜੇਪੀ ਦੀ ਖਾਸੀਅਤ ਇੱਕ ਬੀਜੇਪੀ ਦੇ ਇੱਕ aam aadmi party ਦੀ ਖਾਸੀਅਤ ਆ, ਜਿਸ ਬੰਦੇ ਬਾਰੇ ਚਰਚਾ ਹੁੰਦੀ ਨਾ ਉਹਦਾ ਬਾਅਦ ਚੋਂ ਪੱਤਾ ਹੀ ਕੱਟ ਦਿੰਦੇ ਹੈਗੇ ਨੇ। ਇਹ ਗੁੱਝਾ ਜਿਹਾ ਫੈਸਲਾ ਲੈਂਦੇ ਦੋਨੇ ਪਾਰਟੀਆਂ ਦੇ। ਹੁਣ ਜਿਵੇਂ ਉਹ ਡੀਜੀ ਵੰਜਾਰਾ ਦਾ ਨਾਮ ਚੱਲ ਗਿਆ, ਕਿਰਨ ਬੇਦੀ ਦਾ ਨਾਮ ਚੱਲ ਗਿਆ ਹੈਗਾ, ਤੇ ਹੁਣ ਲੱਗਦਾ ਕਿ ਇਹ ਵੈਸੇ ਜਿਹੜਾ ਕੱਟੜ ਆਰਐਸਐਸ ਜਿਹਨੂੰ ਆਪਾਂ ਨਿੱਕਰਧਾਰੀ ਕਹਿ ਸਕਦੇ, ਔਰ ਇੱਕ ਪੋਲੀਟੀਕਲ ਮਾਸਟਰ ਮਾਈਂਡ ਜਿਹੜਾ ਬੰਦਾ ਉਹਨੂੰ ਲੈ ਕੇ ਆਉਣਗੇ, ਉਹਨੂੰ ਤਾਂ ਹੀ ਲੈ ਕੇ ਆਉਣਗੇ ਜਿਵੇਂ ਬਨਵਾਰੀ ਲਾਲ ਪੁਰੋਹਿਤ ਨੇ ਪੰਜਾਬ ਸਰਕਾਰ ਦੀਆਂ ਚੀਕਾਂ ਕਢਾਈਆਂ ਨਾ, ਉਸ ਤੋਂ ਡਬਲ ਚੀਕਾਂ ਕਢਾਉਣ ਵਾਲੇ ਹੀ ਕਿਸੇ ਆਰਐਸਐਸ ਦੇ ਵਰਕਰ ਨੂੰ ਜਾਂ ਫਿਰ ਬੀਜੇਪੀ ਦਾ ਪਿਓਰ ਜਿਹੜਾ ਹਾਰਡ ਕੋਰ ਜਿਹੜਾ ਹੁੰਦਾ ਨਾ ਪੋਲੀਟੀਸ਼ੀਅਨ, ਉਹਨੂੰ ਲੈ ਕੇ ਆਉਣਗੇ।
ਪੰਜਾਬ ਸਰਕਾਰ ਨੂੰ ਟਾਰਗੇਟ ਕਰਨ, ਪੰਜਾਬ ਸਰਕਾਰ ਨੂੰ ਕਹਿ ਲਓ ਜਾਂ ਪੰਜਾਬ ਨੂੰ ਟਾਰਗੇਟ ਕਰਨ ਵਾਸਤੇ ਇਦਾਂ ਦੀ ਸੋਚ ਵਾਲਾ ਬੰਦਾ ਹੀ ਲੈ ਕੇ ਆਉਣਗੇ। ਔਰ ਦੂਜਾ ਲੋਕ ਸਭਾ ਵੀ ਆ, ਪੰਜਾਬ ਦੇ ਵਿੱਚ ਵੀ ਆ, ਚੰਡੀਗੜ੍ਹ ਦੇ ਵੀ ਇੱਕ ਇਕਲੌਤੀ ਸੀਟ ਆ। ਉਹਨਾਂ ਸਾਰੇ ਪਹਿਲੂਆਂ ਨੂੰ, ਤੱਥਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਬੀਜੇਪੀ ਕੋਈ ਇੱਕ ਦੋ ਦਿਨਾਂ ਤੱਕ ਚਿਹਰਾ ਉਤਾਰ ਹੀ ਦੇਗੀ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਵਿੱਚ ਅਸੀਂ ਇਹਨਾਂ ਦੋ ਤਿੰਨ ਮੁੱਦਿਆਂ ਤੇ ਚਰਚਾ ਕੀਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ? ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਬਣੇ ਰਹੋ ABC Punjab ਦੇ ਨਾਲ।